ਸਾਹਿਬ ਦੀ ਗੱਡੀ ਦਾ ਵੀ ਲੁਧਿਆਣੇ ਦੇ
ਅੱਛਾ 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 ਅੱਛਾ।
ਸਰ, ਪਹਿਲਾਂ ਹੈਡਵਰਕਸ ਤੇ ਨਜ਼ਰ ਮਾਰ ਲਈ, ਨਜ਼ਰ ਮਾਰ ਲਓ ਸਰ, ਫਿਰ ਉੱਥੋਂ ਦੀ ਨਿਕਲ। ਸਰ, ਮੇਨ ਇਹ ਸਾਡਾ ਹੱਥ ਵਾਲਾ ਹੈਡਵਰਕਸ ਹੈ। ਉੱਪਰੋਂ ਜਦ ਹਰੀਕੇ ਤੋਂ ਪਾਣੀ ਥੱਲੇ ਆ ਜਾਂਦਾ ਨਾ, ਤੇ ਇਸ ਤੋਂ ਬਾਅਦ ਇੰਟਰਨੈਸ਼ਨਲ ਬਾਰਡਰ ਹੈ, ਫਿਰ ਉਸ ਤੋਂ ਬਾਅਦ ਪਾਕਿਸਤਾਨ ਸ਼ੁਰੂ ਹੈ। ਬਟ ਰਿਵਰ ਫਿਰ ਉਸ ਤੋਂ ਬਾਅਦ ਵੀ ਪਾਕਿਸਤਾਨ ਵੜ ਕੇ ਫਿਰ ਇੰਡੀਆ 'ਚ ਆ ਜਾਂਦੀ ਹੈ। ਤੇ ਇਸ ਜਗ੍ਹਾ ਤੋਂ ਆਪਣੇ ਮੇਨ ਸਤਲੁਜ ਥੱਲੇ ਚੱਲ ਜਾਂਦਾ, ਫਿਰ ਉਸ ਤੋਂ ਬਾਅਦ ਆਪਣਾ ਕੋਈ ਕੰਟਰੋਲ ਨਹੀਂ। ਪਰ ਇਹ ਦੋ ਨਹਿਰਾਂ ਹੈਗੀਆਂ, ਇੱਕ ਈਸਟਰਨ ਤੇ ਹਾਂਜੀ, ਪਰ ਇਹ ਵੀ ਅਬੰਡੈਂਟ ਨਹੀਂ ਹੈ। ਇਹਨਾਂ ਨੂੰ ਅਸੀਂ ਸਿਰਫ ਹੁਣ ਮੌਨਸੂਨ ਸੀਜ਼ਨ ਚਲਾਉਂਦੇ ਹਾਂ, ਕਿਉਂਕਿ ਇੱਥੇ ਬਾਅਦ 'ਚ ਪਾਣੀ ਗੰਦਾ ਹੁੰਦਾ ਅਦਰਵਾਈਜ਼, ਕਿਉਂਕਿ ਸਟੈਗਨੇਟ ਹੋ ਜਾਂਦਾ ਤੇ ਪਾਣੀ ਫਿਰ ਲੋਕ ਲੈਂਦੇ ਨਹੀਂ ਹੈ ਸਾਡੇ। ਤੇ ਉਹ ਅਸੀਂ ਤੋਂ ਹਰੀਕੇ ਤੋਂ ਹੀ ਮੇਨ ਪ੍ਰੋਜੈਕਟ ਬਣਾ ਰਹੇ ਹਾਂ ਜਿਹੜਾ ਅੱਛਾ ਪਾਣੀ ਲਈ।
ਸਰ, ਮੋਸਟ ਅਫੈਕਟਡ ਹੈ ਜਿਹੜਾ ਫਿਰੋਜ਼ਪੁਰ ਅਰਬਨ ਹੈ ਜੀ, ਸੱਠ ਸੱਤਰ ਪਿੰਡ ਆ ਜਾਂਦੇ ਨੇ ਜਦੋਂ ਵੀ ਪਾਣੀ ਆਉਂਦਾ ਜ਼ਿਆਦਾ। ਨਾਓ ਹੁਣ ਸਾਡੇ ਪੱਚੀ ਤੋਂ ਛੱਬੀ ਪਿੰਡ ਹੈਗੇ ਜਿਹੜੇ ਅਹ, ਡਰ 'ਚ ਹੈਗੇ, ਬਟ ਪੰਜ ਛੇ ਬਹੁਤ ਇਫੈਕਟਡ ਨੇ ਇਸ ਟਾਈਮ।
ਮਤਲਬ ਪਹਿਲਾਂ ਇਹੀ ਹੈਡਵਰਕਸ ਹੁੰਦਾ ਸੀ, ਜਿਹੜਾ ਹਰੀਕੇ ਉਹ ਬਾਅਦ 'ਚ ਬਣਿਆ। ਹਰੀਕੇ ਉੱਨੀ ਸੌ ਸੱਠ ਬਣਿਆ, ਉਸ ਤੋਂ ਪਹਿਲਾਂ ਵੀ ਅੰਗਰੇਜ਼ਾਂ ਦੇ ਜ਼ਮਾਨੇ ਦਾ ਹੈਡਵਰਕਸ ਹੈ, ਤੇ ਦੋਨੋਂ ਨਹਿਰਾਂ ਵੀ ਅੰਗਰੇਜ਼ਾਂ ਦੇ ਜ਼ਮਾਨੇ ਦੀਆਂ।
ਹੁਣ ਇੱਥੇ ਕੀ ਸਥਿਤੀ ਕੀ ਹੈ ਇੱਥੇ ਕੀ?
ਤੇ ਸਰ, ਜਿੰਨਾ ਪਾਣੀ ਆ ਰਿਹਾ ਸਾਰਾ ਸੱਤਰ ਅੱਸੀ ਹਜ਼ਾਰ ਕਿਊਸੈਕ ਇੱਥੋਂ ਨਿਕਲਦਾ ਹੈ।
ਸਾਰਾ ਨਿਕਲ ਰਿਹਾ।
ਹਾਂਜੀ।
ਅੱਗੇ ਜਿਹੜਾ ਅਫੈਕਟਡ ਹੈ ਉਹ ਕਿੰਨਾ ਕੁ
ਸਰ, ਅੱਗੇ ਫਾਜ਼ਿਲਕਾ ਵਾਲਾ ਜਿਹੜਾ ਉਹ ਛੇ ਹਜ਼ਾਰ ਕਿੱਲੇ ਹੈ ਫਾਜ਼ਿਲਕਾ ਵਿੱਚ ਜਾ ਕੇ। ਇੱਥੇ ਅੱਗੇ ਸਰ ਸ਼ਹੀਦ ਭਗਤ ਸਿੰਘ ਸਮਾਧ ਵੀ ਇੱਥੇ ਬਿਲਕੁਲ ਨਾਲ ਹੀ ਹੈ, ਸ਼ਹੀਦ ਭਗਤ ਸਿੰਘ
ਅੱਛਾ।
ਹਾਂਜੀ।
ਰਾਤ ਨੂੰ ਕੀ ਸਥਿਤੀ ਹੈ ਲੇਡੀਜ਼ ਦੀ?
ਸੁਲੇਮਾਨ ਕੀ ਹੈ ਸਰ, ਤੁਸੀਂ ਆਪਣਾ
ਰਾਤ ਨਾਲੋਂ ਕੋਈ ਐਕਸਟਰਾ ਤਾਂ ਨਹੀਂ?
ਨਹੀਂ ਸਰ।
ਪਰਸੋਂ ਤੇ ਕੱਲ੍ਹ ਤੱਕ ਅਰਾਊਂਡ ਸਰ ਕਾਫੀ ਸਟਰੈਂਥਨਿੰਗ ਕਰਦੇ ਤੇ ਨਾ ਸਰ, ਕੰਟੀਨਿਊਸ ਇਰੋਜ਼ਨ ਹੋ ਰਿਹਾ ਹੈ।
ਇਹ ਮੇਨ ਫਿਰ ਬੀਕਾਨੇਰ ਤੱਕ ਚੱਲ
ਉਨੱਤੀ ਨੰਬਰ ਗੇਟ।
ਮੈਂ ਤੁਹਾਨੂੰ ਭੇਜ ਆਪਣਾ ਮੰਤਰੀ ਸਾਹਿਬ।
ਸਰ, ਅੱਠ ਅੱਠ ਲਗਾਈਆਂ ਜੀ, ਇੱਥੇ ਅੱਠ ਹੈ, ਉਧਰ ਕਸੂਆਨੇ ਵੀ ਅੱਠ ਲੱਗੇ।
ਉਹ ਲਵਾਤਾ ਸੀ। ਲਿਆਓ ਲਿਆਓ, ਆਜੋ ਆਜੋ ਤੁਸੀਂ ਅੱਗੇ।
ਨਰੇਗਾ ਦੀ ਲੇਬਰ ਤੇ ਸਕਿੱਲਡ ਜਿਹੜੀ ਕ੍ਰੇਟ ਬਣਾਉਣ ਦੀ ਲੇਬਰ ਹੈ ਡਰੇਨੇਜ ਡਿਪਾਰਟਮੈਂਟ ਦੀ, ਉਹ ਲੱਗੀ ਹੋਈ ਹੈ।
ਅੱਛਾ।
ਤੇ ਅੜਤਾਲੀ ਘੰਟਿਆਂ 'ਚ ਸਰ ਇਹ ਪੂਰਾ ਕੰਮ ਸਾਰਾ ਅੜਤਾਲੀ ਘੰਟਿਆਂ 'ਚ ਹੋਇਆ। ਜਿਵੇਂ ਹੀ ਸਾਨੂੰ ਪਤਾ ਲੱਗਿਆ ਕਿ ਇਰੋਜ਼ਨ ਹੋਣ ਲੱਗਿਆ ਤੇ ਲੈਵਲ ਇੱਥੇ ਕਾਫੀ ਨੀਵਾਂ ਹੋ ਗਿਆ ਸਰ, ਜਿਹੜਾ ਵੀ ਹੁਣ ਲੈਵਲ ਚੱਕਿਆ ਹੋਇਆ ਸਰ, ਵਿਦਇਨ ਲਾਸਟ ਅਠਤਾਲੀ ਆਵਰ ਸਾਰਾ ਹੋਇਆ ਹੈ।
ਨਹੀਂ, ਇਹ ਪ੍ਰੀਕਾਸ਼ਨ ਦੇ ਤੌਰ ਤੇ ਜਿਹੜਾ ਆਪਾਂ ਨੇ ਬਿਫੋਰ ਫਲੱਡਿੰਗ ਜਿਹੜਾ ਕੀਤਾ ਸੀ, ਇਹ ਉਹਦਾ ਹਿੱਸਾ ਹੈ?
ਹਾਂਜੀ ਹਾਂਜੀ ਸਰ, ਐਬਸੋਲੂਟਲੀ ਪ੍ਰੀਕਾਸ਼ਨਰੀ। ਹਾਂਜੀ ਹਾਂਜੀ।
ਅੱਛਾ, ਹੁਣ ਇਹਨੂੰ ਮਜ਼ਬੂਤ ਕਰ ਰਹੇ ਹਾਂ।
ਮਜ਼ਬੂਤ ਕਰ ਰਹੇ ਹਾਂ ਸਰ। ਇਹ ਨਾ ਸਰ ਪੂਰਾ ਖੁਰ ਗਿਆ ਸੀ, ਇੱਥੇ ਇੱਥੇ ਤੱਕ ਪਾਣੀ ਸੀ ਸਾਰਾ।
ਅੱਛਾ, ਇੱਥੇ ਤਾਂ ਸਟੱਡ ਦੀ ਵੀ ਜ਼ਰੂਰਤ ਹੈ ਇੱਥੇ।
ਸਰ, ਇੱਥੇ ਨਾ ਪੂਰਾ ਜਿਹੜਾ ਕੋਰਸ ਹੈ ਨਾ ਰਿਵਰ ਦਾ, ਉਹ ਪੂਰਾ ਵਾਈਡ ਹੋ ਰੱਖਿਆ ਹੈ।
ਜੇ ਇੱਥੇ ਹਾਂ,
ਸਟੱਡ ਦੀ ਲੋੜ ਹੈ ਸਰ ਇੱਥੇ ਡੈਫੀਨੇਟਲੀ।
ਸਟੱਡ ਦੀ ਲੋੜ ਹੈ। ਕਿੱਥੇ ਨੇ ਸਾਡੇ ਆਪਣੇ ਚੀਫ ਸਾਹਿਬ?
ਹਾਂਜੀ ਸਰ।
ਇੱਥੇ ਤੇ ਸਟੱਡ ਦੀ ਲੋੜ ਹੈ ਮੇਰੇ ਇੱਥੇ, ਇਸ ਏਰੀਏ ਦੇ ਵਿੱਚ ਇੱਥੇ ਤਾਂ।
ਅੱਛਾ ਸਰ, ਇਹ
ਉਹ ਅੰਦਰ ਸੱਟ ਰਿਹਾ ਉਧਰ।
ਇਹ ਕੀ ਕਰ ਰਹੇ ਨੇ?
ਕ੍ਰੇਟ ਦਾ ਕੰਮ ਚੱਲ ਰਿਹਾ ਸਰ ਡਿਪਾਰਟਮੈਂਟ ਦਾ ਆਪਣਾ ਸਕਿੱਲ ਲੇਬਰ ਨਾਲ।
ਅੱਛਾ
ਸਰ, ਇਹ ਮੇਨ ਬੋਰੀਆਂ ਦਾ ਇੱਕ ਤਰ੍ਹਾਂ ਦੇ ਸਟੱਡ ਜਿਹੀ ਬਣਾ ਰਹੇ ਹਾਂ, ਮਤਲਬ ਬੋਰੀਆਂ ਨਾਲ ਡਿਫਲੈਕਟ ਕਰ ਰਹੇ ਹਾਂ।
ਸਰ, ਇੱਕ ਵਾਰ ਥੋੜਾ ਧਿਆਨ ਨਾਲ।
ਇਹ ਪੋਤੇ ਜੀ ਪੱਥਰ, ਇਹ ਪੱਥਰ ਨਾਲ ਹੋਊਗਾ ਜੀ, ਬੋਰੀਆਂ ਨਾਲ ਨਹੀਂ ਹੋਊਗਾ, ਪੱਥਰ ਦੀ।
ਅੱਛਾ, ਇੱਥੇ ਤੇ ਲੋੜ ਤਾਂ ਫਿਰ ਇਨ ਫਿਊਚਰ ਇਨ ਫਿਊਚਰ ਤਾਂ ਇੱਥੇ ਸਟੱਡ ਦੀ ਲੋੜ ਹੈ।
ਕਰਾ ਦਾਂਗੇ ਸਰ, ਫਿਲਹਾਲ ਸਰ ਇਹ ਕਰਾ ਰਹੇ ਹਾਂ ਆਪਾਂ ਇਹਨੂੰ ਤੇ।
ਹੈ ਹਾਂ, ਕਿਉਂਕਿ ਦੇਖੋ ਮਿੱਟੀ ਇਧਰੋਂ ਧਰਤੀ ਖੋਰ ਰਿਹਾ ਹੈ
ਪੱਥਰ, ਹਾਂ, ਇਹਨੂੰ ਇੱਥੇ ਪੱਥਰ ਰੋਕੇਗਾ, ਇੱਟਾਂ
ਹਾਂਜੀ ਸਰ।
ਦਰਿਆ ਦਾ, ਜੇ ਉੱਥੋਂ ਐ ਸਿੱਧਾ ਚੱਲ ਜਾਵੇ ਆ ਸਾਰੀ।
ਤੋਂ ਨਹੀਂ ਰੋਕਣਾ।
ਸਰ, ਇਹ ਦੇਖੋ ਸਰ, ਇਹ ਨਾ ਰਿਵਰ ਬੈਡ ਏਦਾਂ ਐਰੋਡ ਹੋ ਰਿਹਾ ਹੈ।
ਅ, ਆਪਣਾ ਰਕੇਸ਼ ਜੀ, ਥੋੜਾ
ਹਾਂ,
ਇਹ ਸਰ ਸਿਮਿਲਰ ਜਿੰਨਾ ਹੁਣ ਗੈਪ ਉੱਥੇ ਬਚਿਆ ਹੋਇਆ ਨਾ, ਸਿਮਿਲਰ ਇੰਨਾ ਇੱਥੇ ਬਚਿਆ ਹੋਇਆ ਸੀ।
ਅੱਗੇ ਆ ਜਾਓ। ਰਕੇਸ਼ ਜੀ, ਅੱਗੇ ਆ ਜਾਓ।
ਸਾਰਾ ਸਰ ਲੈਵਲ ਚੱਕਿਆ ਹੈ ਹੁਣ।
ਇਹ ਤਾਂ ਸਾਰੀ ਜ਼ਮੀਨ ਖੁਰੀ ਆ ਹੁਣ, ਸਾਰੀ ਖੁਰੀ।
ਖੁਰ ਰਹੀ ਹੈ ਸਰ, ਸਾਰੀ ਖੁਰ ਰਹੀ ਹੈ ਸਰ। ਇਹ ਇੱਥੋਂ ਲੈ ਕੇ ਪਿੱਛੇ ਪਿੱਛੇ ਤੱਕ ਕਾਲੂ ਵਾਲਾ ਤੱਕ ਜਾ ਰਹੀ ਹੈ ਸਰ। ਸਰ, ਇੱਕ ਵਾਰ ਇੱਥੇ ਨਿਗਾਹ ਮਾਰੋਗੇ ਨਾ ਸਰ, ਰਿਵਰ ਕਾਫੀ ਵਾਈਡ ਹੋ ਰੱਖੀ ਹੈ।
ਹਾਂਜੀ ਹਾਂਜੀ
ਕੋਈ ਇੰਪੈਕਟ ਬੈਰੀਅਰ ਕੁਝ ਹੈ ਹੀ ਨਹੀਂ ਸਟੱਡਸ ਪਰ ਆਪਾਂ ਨੂੰ ਲੋੜ ਹੈ।
ਨਹੀਂ ਤੇ ਜੇ ਇਹਨੂੰ ਤੋੜਤਾ
ਇੱਥੇ ਤਾਂ ਦੇਖੋ ਸਟੱਡ ਦੀ ਲੋੜ ਹੈਗੀ।
ਠੀਕ ਹੈ ਸਰ।
ਆਹ ਪਿੰਡ ਹੈ ਕਾਲੂਵਾਲ, ਆ
ਕਾਲੂ ਵਾਲ
ਅੱਛਾ
ਜਿਹੜਾ ਉਹ ਵਿੱਚ ਹੈ ਸਰ, ਇਹਦੇ ਪਰਲੇ ਪਾਸੇ ਵੀ ਰਿਵਰ ਜਾ ਰਿਹਾ,
ਸਾਹਮਣੇ ਸਰ।
ਅੱਛਾ,
ਉਰਲੇ ਪਾਸੇ ਵੀ ਆ ਵਿਚਾਲੇ।
ਇੱਥੇ ਵਿਚਾਲੇ ਫਿਰ ਲੋਕਾਂ ਦੇ ਆਰਜੀ ਬੰਦ ਹੈਗੇ ਕੋਈ?
ਨਹੀਂ ਸਰ, ਆਰਜ਼ੀ ਬਣਨੀ ਹੈ ਇੱਥੇ ਸਰ।
ਟੋਟਲੀ ਸਾਈਡਾਂ ਤੇ ਆਪਣੇ ਬੰਦ
ਇੱਥੇ ਸਰ
ਸਰ, ਇਹ
ਨੇ।
ਨਾ ਆਰਜੀ ਹੈ ਨਾ ਦੂਸਰਾ ਕੋਈ ਵੀ।
ਏਦਾਂ ਹੀ ਹੈ,
ਇਹ ਆਪਣਾ ਬੰਦ ਤਾਂ ਨਹੀਂ ਕੋਈ ਟੁੱਟਿਆ?
ਨਹੀਂ ਸਰ, ਇੱਥੇ ਬੰਦ ਹੈ ਹੀ ਨਹੀਂ ਸਰ, ਕਿਉਂਕਿ
ਇੱਥੇ ਹੈ ਹੀ ਨਹੀਂ ਸਰ ਬੰਦ।
ਅੱਛਾ, ਸਾਈਡ ਵਾਲਾ।
ਪਾਕਿਸਤਾਨ ਸਾਈਡ ਆ ਗਈ ਨਾ।
ਅੱਛਾ ਅੱਛਾ,
ਆ ਸਰ ਉਹ ਅੱਗੇ ਨਾਲ ਹੀ ਪਾਕਿਸਤਾਨ, ਇੱਥੋਂ ਆ ਤਿੰਨ ਸੌ ਜਿਵੇਂ ਨਾਲ ਹੀ ਆਪਾਂ।
ਉਹ ਪੋਸਟ
ਫਿਰ ਇਹਦਾ ਜਿਹੜਾ ਤੁਸੀਂ ਇਹ ਕਰ ਰਹੇ ਹੋ, ਮਤਲਬ ਸਾਰੇ ਤੇ ਇਹ ਕਰਾਂਗੇ ਆਪਾਂ ਫਿਰ ਤੇਰਾਂ ਸੌ ਫੁੱਟ ਜਿਹੜੀ ਕਹਿੰਦੇ ਸੀ।
ਨਹੀਂ ਨਹੀਂ ਸਰ, ਸਰ ਹਾਲ ਦੀ ਜਿਹੜੀ ਇਸ ਸਾਈਡ ਨੂੰ ਆਪਾਂ ਇਹ ਪ੍ਰੋਟੈਕਸ਼ਨ
ਹਾਂ,
ਉਹ ਖੜ ਜਾ ਕਟੋਰਾ ਸਾਹਿਬ, ਕੀ ਕੀ
ਦੇ ਰਹੇ ਹਾਂ, ਕਿਉਂਕਿ ਇੰਪੈਕਟ
ਅੱਛਾ,
ਬੇਅਚਮੀ ਜੀ ਲੱਗੀ ਪਈ
ਜਿਹੜਾ ਹੈ ਸਰ, ਸਾਡੀ ਜਿਹੜੀ ਸਾਰੀ ਆਬਾਦੀ ਇਸ ਤਰਫ ਪੈ ਰਹੀ ਹੈ। ਮੈਂ ਐਸਈ ਸਾਹਿਬ ਨਾਲ ਗੱਲ ਕੀਤੀ ਸੀ ਬਈ ਇੱਥੇ ਪੂਰੇ ਕੋਰਸ ਤੇ ਆਪਾਂ ਨੂੰ ਕੁਝ ਨੰਬਰ ਆਫ ਇੰਪੈਕਟ ਬੈਰੀਅਰਸ ਚਾਹੀਦੇ ਆ। ਉਹ ਇਹ ਕਹਿ ਰਹੇ ਸੀ ਕਿ ਅਸੀਂ ਐਸਟੀਮੇਟ ਬਣਾ ਕੇ ਭੇਜ ਦਿੰਦੇ ਆ ਸਪਰ ਤੇ ਸਟੱਡ ਲਈ।
ਹੂੰ, ਕਿੱਥੇ ਅਸੀਂ ਕਿੱਥੇ ਹੈ?
ਐਸਈ ਸਾਹਿਬ, ਆ ਜਾਓ ਜੀ ਅੱਗੇ ਇੱਕ ਵਾਰ।
ਆ ਲਾਤਾ ਮੈਂ ਇੱਕ ਜਣ।
ਜਿਹੜਾ ਆਪਾਂ
ਅ, ਮੰਤਰੀ ਸਾਹਿਬ, ਅੱਜ ਤੁਸੀਂ ਜਿਹੜਾ ਕਿ ਅ, ਦੌਰੇ ਤੇ ਆਏ ਹੋ ਬਾੜ ਇਲਾਕੇ ਨੂੰ, ਕੀ
ਸਰ ਸਰ ਥੋੜਾ ਜਿਹਾ
ਆਪਾਂ
ਕਹੋਗੇ?
ਤੁਸੀਂ ਪਿੱਛੇ ਹੋ ਜਾਓ, ਇੱਕ ਪਿੱਛੇ ਗਿਰ ਜਾਣਗੇ।
ਉਹ ਠੀਕ ਆ, ਪਿੱਛੇ ਆ, ਤੁਸੀਂ ਅੱਗੇ ਹੋ ਜਾਓ, ਇੱਧਰ ਆ ਜਾਓ ਅੱਗੇ, ਕਿਤੇ ਯਾਰ ਗਿਰਨਾ ਜਾਈਓ ਕੋਈ ਤਾਂ ਆ ਜਾਓ ਯਾਰ ਅੱਗੇ।
ਨਹੀਂ ਸਰ, ਨਹੀਂ ਸਰ, ਨਹੀਂ ਨਹੀਂ Sir, thank you, thank you sir. ਭਾਈ ਉਹ ਮਾਈਕ ਲੱਗ ਰਹੇ ਤੇ ਫਿਰ ਉਹ ਵੀ ਕਰਨੀ ਪੈਣੀ ਹੈ ਨਾ ਸਰ।
ਚਲੋ ਜੀ,
ਕਾਲੇ ਵੀਰ ਆ ਮਾੜਾ ਫੜ ਲਈ ਯਾਰ, ਬੜੀ ਮਿਹਰਬਾਨੀ ਹੈ।
ਲਿਆ ਲਿਆ।
ਆਪ ਆਪ ਆਈ ਐਨ ਐਸ ਬੀ।
ਇੱਥੇ ਢਾਲ ਬਣੇ ਹੋਏ ਆ ਜੀ।
ਅੱਛੇ, ਮੇਰਾ ਨਹੀਂ ਆ ਰਿਹਾ, ਬਸ ਠੀਕ ਹੈ।
ਸਰ, ਅੱਜ ਬਾੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੁਸੀਂ ਕੀਤੇ ਆ, ਕੀ ਸਰ ਦੇਖਿਆ ਤੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਮਦਦ ਦਾ ਆਸ਼ਵਾਸਨ ਦਿੱਤਾ ਲੋਕਾਂ ਨੂੰ?
ਅ,
ਦੇਖੋ, ਸਥਿਤੀ ਸਾਰੀ ਤੁਹਾਡੇ ਵੀ ਸਾਹਮਣੇ ਤੇ ਮੈਂ ਵੀ ਦੇਖ ਰਿਹਾ। ਪਾਣੀ ਇਸ ਕਦਰ ਆ ਰਿਹਾ ਹੈ ਕਿ ਜਿਹੜਾ ਇੱਕ ਕਿਸਮ ਦਾ ਵੀ ਕਿਤੇ ਕਿਤੇ ਮਾਰ ਵੀ ਹੋ ਰਹੀ ਹੈ, ਸੰਭਾਲਣਾ ਵੀ ਜਿਹੜੇ ਕਿਨਾਰੇ ਬਣੇ ਨੇ ਉਹਨਾਂ ਨੂੰ ਮੁਸ਼ਕਲ ਹੋ ਰਿਹਾ। ਪਰ ਜਿਹੜੇ ਸਾਡੇ ਕਿਨਾਰੇ ਹੈਗੇ ਨੇ ਸਰਕਾਰੀ ਤੌਰ ਤੇ ਕਿਤੇ ਕਿਨਾਰੇ ਨਹੀਂ ਟੁੱਟੇ, ਤੇ ਜਿਹੜੇ ਪਾਣੀ ਹੁਣ ਇਸ ਤਰੀਕੇ ਨਾਲ ਆ ਕੇ, ਜਿਵੇਂ ਕਾਹਲੂ ਵਾਲਾ ਪਿੰਡ ਹੈ, ਹੁਣ ਇਹਦੇ ਪਰਲੇ ਪਾਸੇ ਵੀ ਪਾਣੀ ਆ ਗਿਆ, ਇਧਰਲੇ ਪਾਸੇ ਵੀ ਪਾਣੀ ਆ ਗਿਆ, ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੈ। ਤੇ ਆਹ ਹੁਣ ਇੱਥੇ ਜਿਹੜੀ ਜ਼ਮੀਨ ਨੂੰ ਇਹ ਖੋਰਾ ਲੱਗਿਆ ਹੋਇਆ ਸੀ, ਆਹ ਦੇਖੋ ਸਾਡੇ ਕਿੰਨੇ ਇੱਥੇ ਵਰਕਰ ਲੱਗੇ ਆ, ਸਾਡੇ ਸਾਰੇ ਆਫੀਸਰ ਸਾਹਿਬਾਨ, ਮੈਡਮ ਡੀਸੀ ਇੱਥੇ ਖੜੇ ਆ, ਤੇ ਸਾਡੇ ਡਿਪਾਰਟਮੈਂਟ ਦੇ ਐਸਸੀ ਐਕਸ਼ਨ, ਜੇਈ, ਐਸਡੀਓ ਤੇ ਵੱਡੀ ਗਿਣਤੀ ਦੇ ਵਿੱਚ ਲੇਬਰ ਇੱਥੇ ਲਾ ਕੇ ਤਾਂ ਕਿ ਜ਼ਮੀਨ ਇਧਰੋਂ ਖੋਰਾ ਨਾ ਲੱਗ ਜਾਵੇ, ਜ਼ਮੀਨ ਦੀ ਬਚਤ ਹੋ ਜਾਵੇ, ਉਹ ਸਾਰੇ ਲੱਗੇ। ਕੁਦਰਤ ਦੀ ਉਹ ਹੈ, ਬਰਸਾਤ ਹੋਣੀ ਇਹ ਸਭ ਕੁਦਰਤ ਦਾ ਹੈ, ਪਰ ਇਸ ਤੋਂ ਲੋਕਾਂ ਨੂੰ ਕਿਵੇਂ ਬਚਾਇਆ ਜਾਵੇ, ਘੱਟ ਤੋਂ ਘੱਟ ਨੁਕਸਾਨ ਕਿਵੇਂ ਹੋਵੇ, ਜਿਹੜੇ ਲੋਕ ਪਾਣੀ ਦੇ ਵਿੱਚ ਘਿਰ ਗਏ ਉਹਨਾਂ ਨੂੰ ਰਾਹਤ ਸਮੱਗਰੀ ਕਿਵੇਂ ਪਹੁੰਚਾਈ ਜਾਵੇ, ਸੋ ਇਹ ਗੱਲ ਹੈ ਸਭ ਤੋਂ ਵੱਡੀ ਹੁਣ ਦੇਖਣ ਦੀ। ਸੋ ਅਸੀਂ ਇਸ ਗੱਲ ਤੇ ਪਹਿਰਾ ਦੇ ਰਹੇ ਹਾਂ।
ਸਰ, ਮੁਆਵਜ਼ੇ ਦੀ ਗੱਲ ਆ ਰਹੀ ਹੈ ਕਿ ਕਿਸਾਨ ਕਹਿ ਰਿਹਾ ਕਿ ਸਾਡੀ ਜ਼ਮੀਨਾਂ ਜਿਹੜੀਆਂ ਪਾਣੀ 'ਚ ਆ ਗਈਆਂ, ਚਪੇਟ 'ਚ ਆ ਗਈਆਂ, ਉਹਦੇ ਮੁਆਵਜ਼ੇ ਦੀ ਮੰਗ ਵੀ ਕਰ ਰਿਹਾ ਸਰ।
ਮੈਂ ਉਹ ਵੀ ਗੱਲ ਕਰ ਦੱਸਦਾ। ਪਹਿਲਾਂ ਦੇਖੋ, ਜੋ ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਗੱਲ ਹੈ, ਅਸੀਂ ਸਾਰੇ ਹਲਕੇ ਨੂੰ ਜਿੱਥੇ ਜਿੱਥੇ ਵੀ ਇਫੈਕਟਡ ਹੈ ਉੱਥੇ ਸੈਕਟਰ ਦੇ ਵਿੱਚ ਵੰਡ ਕੇ ਅਸੀਂ ਸਾਰੇ ਆਫੀਸਰ ਦੀ ਡਿਊਟੀ ਲਾਈ ਹੋਈ ਹੈ। ਸਾਰੇ ਜਿਹੜੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਉਹ ਅਧਿਕਾਰੀ ਲੱਗੇ ਹੋਏ ਆ, ਪੂਰੇ ਕੋਆਰਡੀਨੇਸ਼ਨ ਦੇ ਨਾਲ ਹਰ ਇੱਕ ਜਗ੍ਹਾ ਮੈਡੀਕਲ ਟੀਮਾਂ ਪਹੁੰਚ ਰਹੀਆਂ ਨੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ ਤੇ ਸਾਰਾ ਪ੍ਰਸ਼ਾਸਨ ਇਸ ਗੱਲ ਤੇ ਲੱਗਿਆ। ਤੇ ਅੱਜ ਮੈਨੂੰ ਇਹ ਤਸੱਲੀ ਹੈ ਇਸ ਗੱਲ ਦੀ ਕਿ ਕੱਲ ਮੈਂ ਇੱਥੇ ਕਪੂਰਥਲੇ ਗਿਆ ਸੀ, ਉੱਥੇ ਅਸੀਂ ਢਾਣੀਆਂ ਤੇ ਵੀ ਜਾ ਕੇ ਜਿਹੜੇ ਲੋਕ ਪਾਣੀ ਤੇ ਘਿਰੇ ਹੋਏ ਆ, ਲੋਕ ਤਸੱਲੀ ਜ਼ਾਹਰ ਕਰ ਰਹੇ ਸੀ ਕਿ ਦੇਖੋ ਜੀ, ਸਮਝਦੇ ਤਾਂ ਦੇਖੋ ਸਾਰੇ ਹੀ ਆ ਵੀ ਪਾਣੀ ਤੇ ਕਿਸੇ ਦੇ ਸਾਰੇ ਨਹੀਂ ਆ, ਪਰ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਰਾਈਟ।
ਸੋ ਜਿੱਥੇ ਤੱਕ ਮੁਆਵਜ਼ੇ ਦਾ ਤਾਲੁਕ ਆ, ਮੁਆਵਜ਼ਾ ਬਿਲਕੁਲ ਹੁਣ ਤਾਂ ਸਾਡੇ ਸਾਹਮਣੇ ਜਿਹੜੀ ਸਥਿਤੀ ਹੈ ਇਹਨਾਂ ਲੋਕਾਂ ਨੂੰ ਸੰਭਾਲਣ ਦੀ ਹੈ, ਤੇ ਜਿੱਥੇ ਕੋਈ ਇਸ ਤਰ੍ਹਾਂ ਦੇ ਪੁਆਇੰਟ ਨੇ, ਜਿਵੇਂ ਇਸ ਤਰ੍ਹਾਂ ਆਪਾਂ ਮਜ਼ਬੂਤ ਇੱਥੇ ਖੜੇ ਕਰਨ ਲੱਗ ਰਹੇ ਹਾਂ, ਉਹ ਮਜ਼ਬੂਤ ਕਰਨ ਦੀ ਹੈ, ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਹੈ। ਤੇ ਅਸੀਂ ਸਾਰੇ ਹੁਕਮ ਕਰਤੇ ਆ ਕਿ ਸਾਰੀ ਗਰਦੌਰੀ ਕਰਕੇ ਜੋ ਮੁਆਵਜ਼ਾ ਹੈ ਐਜ ਪਰ ਲਾਅ ਉਹ ਸਾਰਾ ਅਸੀਂ ਲੋਕਾਂ ਨੂੰ ਦੇਵਾਂਗੇ, ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਉਹਦੀ ਵੀ ਰਾਖੀ ਕਰਾਂਗੇ। ਤੇ ਹੁਣ ਜਾਨ ਮਾਲ ਦੀ ਰਾਖੀ ਹੈ ਜਿਹੜੀ, ਉਹ ਸਾਰੀ ਸਰਕਾਰ ਦਿਨ ਰਾਤ ਲੱਗੀ ਹੈ। ਅਸੀਂ ਚਾਰ ਜ਼ਿਲ੍ਹੇ ਜ਼ਿਆਦਾ ਇਫੈਕਟਡ ਨੇ, ਅਸੀਂ ਦੋ ਦੋ ਮੰਤਰੀਆਂ ਦੀ ਵੀ ਉੱਥੇ ਡਿਊਟੀ ਲਾਈ ਹੈ। ਸਾਡੇ ਮੰਤਰੀ ਸਾਹਿਬਾਨ ਵੀ ਉੱਥੇ ਜਾ ਕੇ ਬੈਠਣਗੇ, ਉਹ ਕੱਲ੍ਹ ਡਿਊਟੀਆਂ ਲਾਈਆਂ ਨੇ ਪਾਰਟੀ ਵੱਲੋਂ, ਉਹ ਵੀ ਜਾ ਕੇ ਉੱਥੇ ਬੈਠਣਗੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕੁਦਰਤ ਦੀ ਮਾਰ ਨੂੰ ਕੋਈ ਰੋਕ ਨਹੀਂ ਸਕਦਾ, ਪਰ ਸਾਡੇ ਵੱਲੋਂ ਸਭ ਪੁਖਤਾ ਪ੍ਰਬੰਧ ਨੇ, ਅਸੀਂ ਕਿਤੇ ਕਿਸੇ ਨੂੰ ਕੋਈ ਤਕਲੀਫ ਨਹੀਂ ਆਉਣ ਦੇਣੀ।
ਇੱਥੇ ਇੱਥੇ ਲੋਕਾਂ ਦੀ ਮੰਗ ਹੈਗੀ ਆ ਵੀ ਜਿਹੜੀਆਂ ਨੋਚਾਂ ਹੈਗੀਆਂ ਖੁਰਦੀਆਂ ਪਈਆਂ, ਇਹਨਾਂ ਨੂੰ ਪੱਕੇ ਤੌਰ ਤੇ ਪੱਥਰਾਂ ਦੀ ਜਿਹੜੀ ਬਣਵਾਈ ਜਾਵੇ ਤਾਂ ਜੋ ਹਰ ਵਾਰੀ ਜਿਹੜਾ ਨੁਕਸਾਨ ਹੁੰਦਾ ਉਹਦੇ ਤੋਂ ਬਚਾਅ ਹੋ ਸਕੇ।
ਉਹ ਮੈਂ ਪਹਿਲਾਂ ਕਹਿਤਾ, ਸਾਡੇ ਐਸਸੀ ਸਾਹਿਬ ਖੜੇ ਆ ਇੱਥੇ, ਡੀ ਸਾਹਿਬ ਨੇ ਕਿਹਾ, ਉਹ ਅਸੀਂ ਇਹਨਾਂ ਨੂੰ ਕਹਿਤਾ ਇੱਥੇ ਸਟੱਡ ਬਣਨ ਦੀ ਲੋੜ ਹੈ, ਸਟੱਡ ਅਸੀਂ ਬਣਾਵਾਂਗੇ। ਇਹ ਦੇਖ ਕੇ ਜਿਸ ਤਰ੍ਹਾਂ ਅਸੀਂ ਅਗਾਊਂ ਪ੍ਰਬੰਧ ਕੀਤੇ ਸੀ, ਹੁਣ ਆਹ ਜਿਹੜਾ ਬੰਨ ਹੈ ਨਾ, ਆਹ ਇਹ ਵੀ ਅਗਾਊਂ ਪ੍ਰਬੰਧਾਂ ਦੇ ਵਿੱਚ ਸੀ, ਇਹ ਪਹਿਲਾਂ ਨਹੀਂ ਸੀ ਇੱਥੇ। ਇਹ ਅਸੀਂ ਦੋ ਸੌ ਛਿਹੱਤਰ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਪਹਿਲਾਂ ਖਰਚਿਆ ਕਿ ਜਿੱਥੇ ਵੀ ਕਿਤੇ ਖਤਰਾ ਹੈ ਉਹਨੂੰ ਪਹਿਲਾਂ ਠੀਕ ਕੀਤਾ ਜਾਵੇ, ਇਹ ਉਸ ਦੀ ਕੜੀ ਦਾ ਹਿੱਸਾ ਇੱਕ। ਸੋ ਸਾਰੇ ਪੰਜਾਬ 'ਚ ਅਸੀਂ ਕੀਤਾ ਤੇ ਆਪਦੇ ਆਪਦੀ ਹੈ। ਸੋ ਦੇਖੋ ਜਿੱਥੇ ਵੀ ਕਿਤੇ ਨਾ ਹੁਣ ਇਸ ਸਮੇਂ ਨਾ ਤਾਂ ਇੰਨਾ ਪਾਣੀ ਆਉਣ ਦੀ ਆਪਾਂ ਨੂੰ ਉਮੀਦ ਸੀ, ਕਿਸੇ ਨੇ ਵੀ ਨਹੀਂ ਸੋਚਿਆ ਸੀ।
ਠੀਕ ਹੈ ਜੀ।
ਅੱਛਾ, ਹੁਣ ਇੱਥੇ ਜਿਹੜੀਆਂ ਮਸ਼ੀਨਾਂ ਦੀ ਗੱਲ ਹੈ, ਇੱਥੇ ਤਾਂ ਸਿਰਫ ਉਹੀ ਕੰਮ, ਮਸ਼ੀਨ ਨਹੀਂ ਇੱਥੇ ਆ ਸਕਦੀ, ਵੱਡੀਆਂ ਮਸ਼ੀਨਾਂ ਨਹੀਂ ਇੱਥੇ ਆ ਸਕਦੀਆਂ, ਪਰ ਅਸੀਂ ਇਸ ਗੱਲ ਦਾ
ਸਾਡੀ ਰਿਕੁਐਸਟ ਸੁਣੋ ਜੀ, ਆਹ ਜਿਹੜੇ ਰੁੱਖ ਖੜੇ ਨੇ ਆਪਣੇ, ਇਹਦੇ ਤੋਂ ਇਲਾਵਾ
ਆਉਣਗੇ ਬਾਅਦ ਚ।
ਫਸਲਾਂ ਵੀ ਤਾਂ ਖਰਾਬ ਹੋਣਗੀਆਂ ਜੇ ਆਪਾਂ ਹੀ ਉਹਨਾਂ ਨਾਲ ਲੜਨਾ ਮਸ਼ੀਨਾਂ ਨਾਲ।
ਇੱਕ ਮਿੰਟ ਜੀ, ਫਸਲ ਖਰਾਬ ਹੋ ਜਾਏਗੀ,
ਲੋੜ ਹੈ ਆਪਾਂ ਵੈਸੇ ਕਹਿ ਦਿੰਦੇ ਆਪਾਂ ਉਹ ਜਿਹੜੀ ਗੱਲ ਨੂੰ।
ਸਰਪੰਚ ਸਾਹਿਬ ਬੇਨਤੀ ਸੁਣੋ, ਜਿਹੜੀ ਫਸਲ ਸਾਡੀ ਢਹਿ ਵੀ ਤਾਂ ਰਹੀ ਹੈ ਨਾ, ਅਸੀਂ ਖਰਾਬ ਹੋਣ ਦੀ ਕੋਈ ਇਹੋ ਜਿਹੀ ਇਨਕਾਰੀ ਨਹੀਂ ਸਾਡੀ। ਜੇਕਰ ਇੱਥੇ ਸਾਡੀ ਕੋਈ ਵੀ ਚੀਜ਼ ਆਉਂਦੀ ਸੁਵਿਧਾ ਵਾਸਤੇ ਤੇ ਸਾਨੂੰ ਉਹ ਪਹੁੰਚਾਈ ਜਾਵੇ, ਇਹਦਾ ਜਿੰਨਾ ਜਲਦੀ।
ਕੋਈ ਨਹੀਂ, ਅਸੀਂ ਇਹਦਾ ਪ੍ਰੋਜੈਕਟ ਹੀ ਬਣਾਇਆ ਹੋਇਆ, ਇਹਦਾ ਹੱਲ ਕਰਾਂਗੇ ਅਸੀਂ।
ਮੰਤਰੀ ਸਾਹਿਬ ਜੀ, ਉਹ ਜਿਹੜਾ ਪ੍ਰੋਜੈਕਟ ਦਾ ਸਮਾਂ ਹੈ ਸਾਡੇ ਕੋਲੋਂ ਤਾਂ ਅੱਜ ਉਹ ਹੱਥੋਂ ਨਿਕਲਦੀ ਚੀਜ਼।
ਅੱਜ ਤਾਂ ਦੱਸੋ ਮੈਨੂੰ, ਅੱਜ ਕੀ ਹੋ ਸਕਦਾ, ਮੈਨੂੰ ਦੱਸੋ। ਅੱਜ ਤਾਂ ਸਿਰਫ ਇਹੀ ਹੱਲ ਹੋ ਸਕਦਾ।
ਜਿਹੜੇ ਦਰਿਆਈ ਕੰਮ ਕਰਨ ਵਾਲੇ ਠੇਕੇਦਾਰ ਨੇ, ਠੇਕੇਦਾਰ ਨੂੰ ਕੰਮ ਦਿੱਤਾ ਜਾਵੇ।
ਇੱਕ ਮਿੰਟ, ਐਵੇਂ ਤੁਸੀਂ ਵਿੱਚ ਉਹਨੂੰ ਇੱਕ ਦਿਨ ਸਾਡਾ ਜਿਹੜਾ ਜ਼ਮੀਨਾਂ ਦਾ ਮਸਲਾ ਪਹਿਲ ਦੇ ਆਧਾਰ ਤੇ ਹੋਵੇ ਜੀ, ਮੇਨ ਮੁੱਦਾ। ਜਿਹੜੇ ਜ਼ਮੀਨਾਂ ਨੇ, ਅਸੀਂ ਪਹਿਲਾਂ ਇੱਥੇ ਗਰਦੌਰੀ ਵੀ ਸਾਡੇ ਨਾਂ ਸੀ, ਜਿਵੇਂ ਪੱਟ ਕੇ ਸਾਡੇ ਵਾਹੀਯੋਗ ਅਸੀਂ ਕੀਤੀਆਂ, ਸਾਰੇ ਸਾਡੇ ਵੱਡ ਵਡੇਰਿਆਂ ਜਦੋਂ ਇਕੱਤਰ ਵਾਲੀ ਜੰਗ ਲੱਗੀ ਉਦੋਂ ਬਾਅਦ ਅਸੀਂ ਸਾਰੇ ਬਾਅਦ ਕੀਤੀਆਂ ਨੇ ਜੀ। ਸਾਡੇ ਜਿਹੜੇ ਉਹ ਅਧਿਕਾਰ ਵੀ ਗਰਦੌਰੀ ਵੀ ਸਾਡੇ ਅਠਾਰਾਂ ਦੇ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਦੇ ਖੋਹ ਲੈ ਗਏ ਨੇ ਜੀ। ਅਸੀਂ ਚਾਹੁੰਦੇ ਹਾਂ ਸਰਕਾਰ ਨਾਲ ਗੱਲ ਕਰੋ, ਅਸੀਂ ਵੀ ਕਰ ਰਹੇ ਹਾਂ, ਤੁਸੀਂ ਵੀ ਜਿੰਨੇ ਜੋਗੀ ਸਾਡੀ ਪਹਿਲ ਦੇ ਆਧਾਰ ਤੇ ਹਾਂਜੀ ਹਾਂਜੀ, ਐਮਐਲਏ ਸਾਹਿਬ ਸੀ, ਸੋਨਾ ਸਾਹਿਬ ਸੀ, ਸੀਐਮ ਸਾਹਿਬ ਨਾਲ ਵੀ ਹੋ ਚੁੱਕੀ ਹੈ।
ਕੋਈ ਤੁਹਾਡੀ ਮੀਟਿੰਗ ਹੋਈ ਹੈ?
ਮੰਗ ਵੀ ਰੱਖੀ।
ਅੱਛਾ, ਇਹ ਏਰੀਆ ਭੁੱਲਰ ਸਾਹਿਬ ਦਾ ਹੈ?
ਹਾਂ, ਏਰੀਆ ਭੁੱਲਰ ਸਾਡੇ ਰਣਵੀਰ ਸ਼ਹਿਰੀ।
ਤੁਸੀਂ ਉਹਨਾਂ ਦੀ ਵਾਈਫ ਹੈਗੇ ਨੇ ਨਾਲ, ਠੀਕ ਹੈ।
ਪਰ ਅਸੀਂ ਕਹਿੰਦੇ ਤੁਸੀਂ ਵੀ ਅੱਜ ਨੋਟ ਕਰ ਲਓ, ਜਿਹੜੀ ਮੇਨ ਮੰਗ ਸਾਡੀ ਵੱਡੀ ਸਾਹਿਬ ਤੋਂ ਹੈ, ਗਰਦੌਰੀਆਂ ਸਾਨੂੰ ਮਾਲਕਾਨਾ ਹੋਵੇ, ਗਰਦੌਰੀਆਂ ਦੇ ਅਧਿਕਾਰ ਮਿਲਣ।
ਅਸੀਂ ਇੱਥੇ ਨਾ ਚਾਰ ਪੰਜ ਸਰਪੰਚ ਖੜੇ ਆ ਮੌਜੂਦਾ। ਸਰ, ਸਾਡੀ ਇਹ ਰਿਕੁਐਸਟ ਹੈ ਵੀ ਜਿਹੜੀ ਜ਼ਮੀਨ ਹੈ ਉਹ ਮਾਲਕੀ ਦਾ, ਚਲੋ ਤੁਸੀਂ ਲੇਟ ਪਾਲਿਸੀ ਬਣ ਸਕਦੀ, ਉਹ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਸ ਟਾਈਮ ਜਿਹੜਾ ਖੁਦ ਕਾਸ਼ਤਕਾਰ ਹੈ, ਜਿਹੜਾ ਖੇਤ ਬੀਜਿਆ ਜਿਹਨੇ, ਉਹਦਾ ਤਾਂ ਰੇਟ ਬਣਦਾ ਨਾ, ਕਿਸੇ ਦੀ ਫਸਲ ਜੇ ਖਰਾਬ ਹੁੰਦੀ ਤਾਂ ਉਹਨੂੰ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਨਾ ਜੀ।
ਇਹ ਏਰੀਆ ਜਿਹੜਾ ਦਰਿਆ ਦਾ ਹੀ ਹੈ ਸਾਰਾ।
ਇਦਾਂ ਹੁੰਦਾ ਜੀ, ਮੈਂ ਤੁਹਾਨੂੰ ਦੱਸਦਾ ਵੀ ਜਦੋਂ ਹੁਣ ਹੜ੍ਹ ਆ ਗਿਆ ਨਾ, ਇਹ ਮਾਲਕ ਨਹੀਂ ਹੁੰਦੇ, ਮੁਆਵਜ਼ਾ ਵੀ ਨਹੀਂ ਇਹਨਾਂ ਨੂੰ ਮਿਲਦਾ।
ਦੇਖੋ, ਨੈਚੁਰਲ ਜਿਹੜਾ ਮਾ- ਮਾਲਕ ਹੈ।
ਆਹ ਗੱਲ ਆ, ਕਹਾਣੀ ਆ।
ਕਿ ਸਰ ਇਹ ਗਰਦੌਰੀ ਬੇਸ।
ਚਲੋ ਅਸੀਂ ਕਰਦੇ ਹਾਂ।
ਅੱਜ ਦੀ ਗੱਲ ਹੈ ਨਾ ਜੀ, ਅੱਜ ਦਾ ਵੀ ਫਾਇਦਾ ਜ- ਜਿਹੜਾ
ਅਸੀਂ ਅਸੀਂ ਕਰਦੇ ਹਾਂ। ਚਲੋ ਅੱਛਾ, ਅੱਜ ਮੈਨੂੰ ਇਹ ਦੱਸੋ, ਅੱਛਾ ਚਲੋ ਉਹ ਅਸੀਂ ਕਰਦੇ ਹਾਂ ਗੱਲ।
ਦੂਸਰੀ ਗੱਲ ਸਰ, ਇੱਕ ਮੇਰੀ ਇੱਕ ਹੋਰ ਅ, ਬੇਨਤੀ ਹੈ ਸਰ ਵੀ ਜਿਹੜਾ ਪਿਛਲਾ ਹੜ੍ਹ ਆਇਆ ਸੀ ਦੋ ਹਜ਼ਾਰ
ਉਹ ਤੈਅ ਕਰਦੀ ਹੈ, ਠੀਕ ਹੈ, ਤੈਅ ਕਰਨ ਦਾ ਰਾਈਟ ਉਹਨਾਂ ਨੇ ਲੈ ਰੱਖਿਆ ਹੈ।
ਪਰ ਸਰ ਅਜੇ ਪਟਵਾਰੀਆਂ ਦੇ ਕਾਲਮ ਤਾਂ ਅਜੇ ਵੀ ਖਾਲੀ ਪਏ ਨੇ ਨਾ ਜਿਹੜੇ ਪੰਜਾਬ ਸਰਕਾਰ ਨੇ।
ਸੁਣੋ ਤਾਂ ਸਹੀ ਨਾ, ਸੁਣੋ ਤਾਂ ਸਹੀ। ਇਹ ਤੁਹਾਨੂੰ ਕਿਹਨੇ ਕਹਿਤਾ ਵੀ ਅਠਾਹਠ ਸੌ ਰੁਪਏ ਉਹਨਾਂ ਨੇ ਦਿੱਤਾ ਹੈ?
ਪੰਦਰਾਂ ਹਜ਼ਾਰ ਟੋਟਲ ਦੇਣਾ।
ਇਹ ਨਹੀਂ, ਇਹ ਇੱਕ ਮਿੰਟ, ਇੱਕ ਮਿੰਟ ਜੀ, ਇਹ ਤੁਹਾਨੂੰ ਕਿਹਨੇ ਕਹਿਤਾ ਵੀ ਅਠਾਹਠ ਸੌ ਰੁਪਏ ਸੈਂਟਰ ਗਵਰਨਮੈਂਟ ਨੇ ਦਿੱਤਾ?
ਪੰਦਰਾਂ ਹਜ਼ਾਰ ਰੁਪਏ ਸਰ ਟੋਟਲ।
ਮੈਨੂੰ ਪਹਿਲਾਂ ਇਹ ਗੱਲ ਦਾ ਜਵਾਬ ਦਿਓ।
ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਮਿਲਾ ਕੇ।
ਦ- ਲਿਆਓ, ਦੱਸੋ ਕਿੱਥੇ ਪੰਜਾਬ ਕੇਂਦਰ ਸਰਕਾਰ ਦਾ?
ਸਾਨੂੰ ਤੁਹਾਨੂੰ ਦੇ ਦਿਆਂਗੇ, ਲਿਖਤੀ ਦੇ ਦਿਆਂਗੇ।
ਨਹੀਂ, ਇਹ ਕੁਝ ਨਹੀਂ ਹੈ।
ਕਿ ਨਹੀਂ ਨਾ ਕਾਗਜ਼।
ਦੇਖੋ, ਗੱਲ ਇਹ ਆ, ਕੇਂਦਰ ਸਰਕਾਰ ਤੈਅ ਕਰਦੀ ਹੈ, ਦੇਣਾ ਪੰਜਾਬ ਸਰਕਾਰ ਨੇ ਹੁੰਦਾ ਹੈ। ਅਸੀਂ ਕਈ ਕੰਮ ਚਾਹ ਕੇ ਵੀ ਨਹੀਂ ਕਰ ਸਕਦੇ ਕਿਉਂਕਿ ਕੇਂਦਰ ਸਰਕਾਰ ਸਾਡਾ ਹੱਥ ਫੜ ਕੇ ਖੜ ਜਾਂਦੀ ਹੈ। ਆ ਹੁਣ ਉਸ ਨਹੀਂ ਤੁਹਾਡੇ ਮੁਹੱਲਾ ਕਲੀਨਿਕ ਅਸੀਂ ਖੋਲ ਦਾਂਦੇ।
ਠੀਕ ਹੈ, ਜਿਹੜਾ ਸਰ ਅਸੀਂ ਕ- ਤੁਹਾਡਾ ਕੰਮ ਚਲਾਉਣੇ ਆ, ਅੱਜ ਤੁਹਾਡੇ ਅਫਸਰ ਲੱਗੇ ਹੋਏ ਨੇ, ਅਸੀਂ ਵੇਖਦੇ ਆ ਇਹਦੇ ਗੱਲ ਦੀ ਵੀ ਚਲੋ ਵਧਾਈ ਹੈ, ਸਾਰਾ ਅਫਸਰਸ਼ਾਹੀ, ਪੁਲਿਸ ਮਹਿਕਮਾ ਅ, ਚਾਹੇ ਡੀਸੀ ਆਪਣੇ ਪ੍ਰਸ਼ਾਸਨ, ਸਾਰੇ ਕੰਮ ਕਰਦੇ ਪਏ ਨੇ।
ਜੋ ਮੈਂ ਤੁਹਾਨੂੰ- ਮੈਂ ਉਸੇ ਗੱਲ ਤੇ ਆਉਣਾ। ਅੱਜ ਦੇ ਅੱਜ ਅੱਜ ਦੀ ਸਥਿਤੀ ਦੇਖੋ, ਅੱਜ ਦੀ ਸਥਿਤੀ ਜਿਹੜੀ ਹੈ, ਅੱਜ ਦੀ ਸਥਿਤੀ ਸਿਰਫ ਇਹ ਹੈ ਜੋ ਅੱਜ ਆਪਣੇ ਸਾਹਮਣੇ ਹੈ। ਅੱਜ ਨਾ ਤੇ ਪਾਣੀ ਰੋਕਿਆ ਜਾ ਸਕਦਾ, ਠੀਕ ਹੈ। ਸਿਰਫ ਅੱਜ ਮੈਨੂੰ ਇਹ ਦੱਸੋ ਕਿ ਤੁਸੀਂ ਸੈਟੀਸਫਾਈ ਹੋ ਵੀ ਸਾਡੇ ਮਹਿਕਮੇ ਦੇ ਕੰਮ ਵੱਲੋਂ, ਸਾਡੀ ਸਰਕਾਰ ਦੇ ਕੰਮ ਵੱਲੋਂ ਕੋਈ ਸ- ਅ, ਰਾਸ਼ਨ ਪਾਣੀ ਸਭ ਪਹੁੰਚ ਰਿਹਾ ਲੋਕਾਂ ਨੂੰ?
ਬਿਲਕੁਲ ਠੀਕ ਪਹੁੰਚ ਰਿਹਾ ਜੀ ਸਾਨੂੰ।
ਉਹ 'ਚ ਤਾਂ ਨਹੀਂ ਕੋਈ ਕਮੀ?
ਅਫਸਰਸ਼ਾਹੀ ਇੱਥੇ ਖੜੀ ਹੈ ਜੀ। ਪਰ ਸਾਨੂੰ ਸਾਡੀ ਰਿਕੁਐਸਟ ਹੈ ਜਿਹੜੇ ਇੱਧਰ ਦੇ ਸਰਪੰਚ ਨੇ ਨਾ, ਜਦੋਂ ਆ ਜਿਵੇਂ ਆ ਹੀ ਇਹ ਮਾਹੌਲ ਹੈ ਇਹਦਾ, ਜਦੋਂ ਅਸੀਂ ਮਤਾ ਪਾ ਕੇ ਦਿੰਦੇ ਆ ਨਾ ਵੀ ਸਾਡਾ ਇੱਥੇ ਕੰਮ ਹੋਣ ਵਾਲਾ ਆਉਣ ਵਾਲੇ ਸਮੇਂ 'ਚ, ਉਹ ਸਾਡੇ ਮਤੇ ਨੂੰ ਤਵੱਜੋ ਨਹੀਂ
ਖੜੇ ਹੋ ਤੁਹਾਡੇ। ਇਹ ਆਪਾਂ ਗੱਲ ਕਰਾਂਗੇ। ਇਹ ਗੱਲ ਕਰਾਂਗੇ ਆਪਾਂ। ਉਹ ਪਿੰਡ ਨੂੰ ਇਵੈਕੂਏਸ਼ਨ ਚ ਆਏ ਹੋ? ਅੱਛਾ, ਬੰਨ ਬਣ, ਅੱਛਾ, ਕੰਮ ਕਰਨ ਆਏ ਹੋ ਹੈ। ਅੱਛਾ ਅੱਛਾ, ਕੋਈ ਸਮਾਨ ਸਮੂਨ ਤੁਹਾਡੇ ਪਹੁੰਚ ਰਿਹਾ ਸਾਰਾ? ਕੋਈ ਡਾਕਟਰਾਂ ਡਾਕਟਰੀ ਸਹੂਲਤ ਹੋਰ ਸਾਰੀ ਹੈਗੀ ਹੈ? ਨਹੀਂ, ਡਾਕਟਰਾਂ ਦਾ ਤਾਂ ਇੱਥੇ ਪੈਨਲ ਬੈਠੇ ਸਾਰਾ, ਪਿੱਛੇ ਕੈਂਪ ਲੱਗਿਆ ਹੋਇਆ।
ਉੱਥੇ ਤਾਂ ਲੱਗਿਆ ਜੀ, ਵੇਖੋ ਤਾਂ ਇੱਥੇ ਭੇਜਦੇ ਨੇ।
ਇਸ ਤਰ੍ਹਾਂ ਹੁੰਦਾ ਐ ਨਹੀਂ ਵੀ ਇਕੱਲੇ ਕਦਮ ਕਦਮ ਤੇ ਕੁਝ ਦੂਰੀ ਤੇ ਹੀ ਆ ਉਹ। ਉੱਥੇ ਡਾਕਟਰ ਬੈਠੇ ਆ, ਪਸ਼ੂਆਂ ਦੇ ਡਾਕਟਰ ਬੈਠੇ ਆ, ਕਿਸੇ ਵੀ ਆ ਚੱਕਾ ਕਹੋਏ
ਆ ਤੇਰਾ ਇੰਸਟਰੂਮੈਂਟ ਗਿਰ ਗਿਆ ਵੀ।
ਕਿਸੇ ਚੀਜ਼ ਦੀ ਲੋੜ ਹੈ, ਉਹ ਜਦੋਂ ਮਰਜ਼ੀ ਤੁਹਾਡੇ ਕੋਲੇ ਸਾਰਾ ਪ੍ਰਸ਼ਾਸਨ ਖੜਿਆ ਹੈ, ਜਦੋਂ ਮਰਜ਼ੀ ਦੱਸੋ ਵੀ ਸਾਨੂੰ ਆਹ ਚੀਜ਼ ਦੀ ਲੋੜ ਹੈ, ਤੁਹਾਨੂੰ ਅੱਜ ਨੰਬਰ ਵੀ ਮਿਲ ਜਾਣਗੇ। ਡੀਸੀ ਸਾਹਿਬ ਕਿੱਥੇ ਨੇ?
ਤਾਂ ਵੇਖੀ ਦਾ ਹੁੰਦਾ ਸਿੱਧਾ ਅੱਖ ਚੱਕ ਪਾ ਕੇ ਗੱਲ ਕਰ।
ਬੁਲਾਓ।
ਆਹ ਬੰਦਾ ਠੀਕ ਹੈ, ਅਗਲੇ ਨਾਲ ਪਤਾ।
ਦੂਰ ਤੋਂ ਆਏ ਹੈ?
ਲੋਕਲ ਜਿਹੜੀ ਉਹ ਇੱਥੇ ਲੱਗੀ।
ਅੱਛਾ ਅੱਛਾ, ਦੂਜੇ ਪਿੰਡ ਦਾ। ਅੱਛਾ, ਇਹਨਾਂ ਪਿੰਡਾਂ ਦਾ ਕਨੈਕਟੀਵਿਟੀ ਇਹਨਾਂ ਦੀ ਹੈਗੀ ਹੈ। ਚਲੋ ਫੇਰ ਵੀ ਦੇਖੋ। ਅੱਛਾ, ਹੈ ਹੈ ਕੀ?
ਇਹ ਸਰ ਨਰੇਗਾ ਲੇਬਰ ਹੈ।
ਨਰੇਗਾ ਵਾਲੇ ਨੇ।
ਅੱਛਾ।
ਭਾਵੇਂ ਨਰੇਗਾ ਵਾਲਿਆ, ਪਰ ਅਸੀਂ ਬੰਨ ਤੇ ਤਾਂ ਆਏ ਨਾ, ਸਾਨੂੰ ਭਾਵੇਂ ਕਿਤੇ ਮਰਜ਼ੀ ਲਾ ਦੇ।
ਮਤਲਬ ਮਦਦ ਲਈ ਆਏ ਹੋ, ਮਦਦ ਵਾਸਤੇ ਆਏ ਹੋ। Very good.
ਨਹੀਂ, ਮਨਰੇਗਾ ਦੇ ਤੌਰ ਤੇ ਹੈ ਨਾ ਜਾਂ ਮਦਦ ਦੇ ਤੌਰ ਤੇ ਹੈ?
ਵੈਸੇ ਮਦਦ ਤੋਂ।
ਮਨਰੇਗਾ ਦੇ ਤੌਰ ਤੇ ਆਏ ਹੋ? ਮਨਰੇਗਾ ਦੇ ਤੌਰ ਤੇ ਆਏ ਹੋ? ਅੱਛਾ ਅੱਛਾ।
ਸਾਰੇ ਇੱਕੋ ਸਮਾਜ ਦੇ ਲੋਕ ਬੈਠੇ ਨੇ, ਮਦਦ ਲਈ ਆਏ ਜੀ, ਬੰਨ ਪਾਣੀ ਬੰਨਣ ਵਾਸਤੇ ਨਾਲ।
ਚਲੋ ਠੀਕ ਹੈ, ਸਾਰੇ ਅਹ, ਉਸ ਕਰ ਸਾਰੇ ਰਲ ਮਿਲ ਕੇ ਕੰਮ ਹੁੰਦਾ ਇਹ, ਤੁਸੀਂ ਵੀ ਨਾਲ ਹੋ, ਅਸੀਂ ਵੀ ਸਾਰੇ ਨਾਲ ਆ, ਇਸ ਤਰ੍ਹਾਂ ਹੀ ਕੰਮ ਹੁੰਦਾ ਹੈ। ਠੀਕ ਹੈ। ਅੱਛਾ ਅੱਛਾ ਅੱਛਾ। ਇੱਥੇ ਡਾਕਟਰ ਸਾਹਿਬ, ਤੁਸੀਂ ਕੈਂਪ ਅੱਜ ਲਾਇਆ ਜਾਂ ਪਹਿਲਾਂ ਵੀ ਲਾਉਂਦੇ ਆ?
ਸਾਡਾ ਉਹ ਪਿੰਡ 'ਚ ਹੈਗਾ ਸਰ।
ਡੇਲੀ ਲਾ ਰਹੇ ਹੋ?
ਹਾਂਜੀ, ਤੇ ਲੇਬਰ ਵਾਸਤੇ ਇੱਥੇ ਸਪਲਿਟ ਕੀਤਾ ਛੋਟਾ ਪਾਰਟ।
ਤੁਸੀਂ ਬੀਬੀ ਦਿਖਾਉਣ ਆਏ ਹੋ? ਕੀ ਤਕਲੀਫ ਹੈ?
ਸਿਰ ਦਰਦ, ਲੱਤਾਂ ਵਿੱਚ ਦਰਦ।
ਅੱਛਾ, ਦਵਾਈ ਮਿਲ ਗਈ?
ਨਹੀਂ।
ਹਾਲੇ ਚੈੱਕ ਕਰਾ ਰਹੇ ਹੋ? ਅੱਛਾ, ਤੁਹਾਡੇ ਜੋ ਅੱਛਾ।
ਵਗੈਰਾ ਦੇਖ ਕੇ ਸਾਰਾ ਸਰ, ਮੈਡੀਸਿਨ ਸਰ ਡਿਸਪੋਜ਼।
ਅੱਛਾ, ਕੋਈ ਹੋਰ ਵੀ ਕਿਸੇ ਜੋ ਤੁਹਾਡੇ ਚੈੱਕ ਕਰਾਇਆ ਕਿਸੇ ਨੇ?
ਸਰ, ਪਹਿਲਾਂ ਕਰਾ ਲਿਆ ਜੀ, ਚਲੇ ਗਏ ਸਰ, ਲੇਬਰ।
ਅੱਛਾ, ਚਲੇ ਗਏ। ਸਾਰੀ ਦਵਾਈ ਤੁਹਾਡੇ ਕੋਲੇ ਹੈ?
ਜੀ ਸਰ।
ਕੋਈ ਦਵਾਈ ਦੀ ਕਮੀ ਤੇ ਨਹੀਂ? ਠੀਕ ਹੈ ਬੀਬੀ, ਸਾਰੀ ਤੁਹਾਨੂੰ ਦਵਾਈ ਵੀ ਸਾਰੀ ਮਿਲਣੀ ਆ।
ਟੈਸਟ ਵੀ ਸਾਰੇ।
ਠੀਕ ਹੈ, ਸਾਰੇ ਟੈਸਟ ਜੋ ਵੀ ਹੈ, ਸਾਰੀ ਮੈਡੀਕਲ ਟੀਮਾਂ ਹਮੇਸ਼ਾ ਤੁਹਾਡੇ ਲਵੇ ਖੜੀਆਂ ਨੇ। ਕਿਤੇ ਕੋਈ ਤਕਲੀਫ ਹੁੰਦੀ ਹੈ, ਨਾਲ ਦੀ ਨਾਲ ਇੱਥੇ ਆਓ ਤਾਂ ਸਾਰੀ ਦਵਾਈ ਤੁਹਾਨੂੰ ਵੈਸੇ ਮਿਲ ਜਾਣੀ ਹੈ। ਠੀਕ ਹੈ।
Thank you.
Hello.
ਗੱਡੀ ਹੀ ਨਹੀਂ ਮੋੜਨੀ ਹੈ ਨਹੀਂ ਆ ਹੈਂ? ਕਿਹੜੀ?
ਕੋਈ ਨਹੀਂ, ਮੈਂ ਕਰਦਾ।
ਅੱਛਾ ਅੱਛਾ ਅੱਛਾ।
ਹਾਂਜੀ ਬਾਬਾ ਜੀ, ਕੀ ਹਾਲ ਨੇ? ਠੀਕ ਹੋ? ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਕੀ ਹਾਲ ਚਾਲ ਹੈ?
ਇੱਥੇ ਸੀ ਨੋਚ, ਜਿਹਨੂੰ ਆਪਾਂ ਨੋਚ ਕਹਿੰਦੇ, ਪੱਥਰ।
ਆਈ ਸਟੱਡ ਜਿਹਨੂੰ ਕਹਿੰਦੇ ਆ।
ਸਟੱਡ।
ਅੱਛਾ।
ਇਹੀ ਅਸੀਂ ਚਾਹੁੰਦੇ ਵੀ ਸਟੱਡ ਉੱਥੋਂ ਤੱਕ ਸੀ, ਕਿ ਜੇ ਪੁਲ ਬਣ ਜਾਵੇ ਤਾਂ ਜਿਹੜੀ ਪੰਜ ਹਜ਼ਾਰ ਸਟੱਡ ਰੁੜ ਗਏ।
ਨਾ ਆ ਆ ਸਟੱਡ ਹੀ ਰੁੜਿਆ ਹੋਇਆ ਹੈ?
ਸਟੱਡ ਰੁੜ ਗਏ।
ਇਹ ਰੁੜ ਗਿਆ ਹੈ। ਅੱਛਾ।
ਤੋਂ ਪੰਜ ਹਜ਼ਾਰ ਏਕੜ ਅੱਗੇ ਜ਼ਮੀਨ ਹੈ। ਤਾਰ ਅੱਗੇ, ਹਾਂਜੀ, ਤਾਰ ਅੱਗੇ ਬਾਰਡਰ ਦੀ।
ਇਸ ਤੇ ਅੱਗੇ? ਅੱਛਾ। ਅੱਛਾ।
ਦੀ ਚੌਕੀ ਹੈ, ਫਿਰ ਬਾਰਡਰ ਤੇ ਡਿਊਟੀ ਕਰਦੇ ਨੇ, ਤੇ ਐਸੇ ਪੁਲ ਦੀ ਮੰਗ ਹੈ ਸਾਡੀ। ਕਿਉਂਕਿ
ਨਹੀਂ, ਇਹ ਜਿਹੜਾ ਸਟੱਡ ਆਪਣੇ ਕਿੱਥੇ ਨੇ ਚੀਫ ਸਾਹਿਬ?
ਚੀਫ ਸਾਹਿਬ।
ਕੋਈ ਹੋਰ ਆਪਣੇ ਅਫਸਰ? ਤੁਸੀਂ ਕੌਣ ਹੋ?
ਇੱਥੋਂ ਦਾ
ਕੀ ਅਹ, ਡੇਰੇ 'ਚ ਇੱਧਰ ਹੋ?
ਫਿਰ ਅੱਗੇ ਆਓ ਨਾ ਫਿਰ।
ਅੱਗੇ ਆ ਜਾਓ।
ਅੱਛਾ, ਤੁਹਾਡੀ ਡਿਊਟੀ ਇੱਥੇ ਹੈ? ਇੱਥੇ ਡਿਊਟੀ ਤੁਹਾਡੀ?
ਹਾਂਜੀ ਸਰ।
ਇਹ ਫਿਰ ਆਹ ਜਿਹੜਾ ਸਟੱਡ ਹੁਣ ਰੁੜਿਆ ਇਹ?
ਇਹ ਹਾਂਜੀ ਸਰ, ਇਹ 'ਚ ਮਿੱਟੀ ਵਗੈਰਾ ਪਾਈ ਸੀਗੀ ਹਨਾ।
ਅੱਛਾ।
ਲੱਗਾ ਪਹਿਲਾਂ ਦਾ ਹੋਇਆ ਸੀਗਾ ਇਹ। ਰਿਪੇਅਰ ਹੁਣ ਕੀਤੀ ਸੀ ਇਹਦੀ, ਪਰ ਪਾਣੀ ਨਾਲ ਰੁੜ ਗਿਆ ਜੀ ਇਹ।
ਸਹੀ ਨਹੀਂ।
ਇਹ ਕਿੱਥੇ ਤੱਕ ਸੀ? ਅੱਗੇ ਤੱਕ ਸੀ ਇਹ?
ਹੈ? ਇੱਥੋਂ ਸੀਗਾ ਪੰਜਾਹ ਸੌ ਮੀਟਰ ਤੱਕ ਸੀ।
ਨਹੀਂ, ਇਹ ਹੁਣ ਸੌ ਮੀਟਰ ਅੱਗੇ ਤੱਕ?
ਸੌ ਮੀਟਰ ਅੱਗੇ।
ਨੋਚ ਕਹਿੰਦੇ ਜੀ, ਨੋਚ।
ਅੱਛਾ, ਨੋਚ। ਇਹ ਫਿਰ ਐ- ਐ ਅੱਗੇ ਤੱਕ ਸੀ ਜਾਂ ਇੱਥੇ, ਮਤਲਬ?
ਸਿੱਧਾ ਜੀ, ਸਿੱਧਾ ਬਿਲਕੁਲ।
You shape ਸੀਗਾ ਜੀ।
ਅੱਛਾ, you shape ਚ ਸੀ।
ਯੂ ਸ਼ੇਪ ਮੈਂ ਵੇਖਿਆ, ਤੁਸੀਂ ਤਾਂ ਆਏ ਹੋਣੋਗੇ, ਸਿੱਧਾ ਸੀ ਜੀ ਉੱਥੋਂ ਤੱਕ।
ਇਹ ਸਾਰਾ ਹੁਣ ਰੁੜਿਆ ਇਹ।
ਸਰ ਹਾਂਜੀ, ਉਹ ਜਿੱਥੇ ਪਾਣੀ ਡਿੱਗ ਰਿਹਾ ਨਾ,
ਯੂ ਸ਼ੇਪ ਕਾਹਦੇ ਨਾਲ ਬਣਿਆ? ਬਿਲਕੁਲ ਸਿੱਧਾ ਸੀ। ਇਹ ਸਿੱਧਾ ਤਾਂ ਸੀਗਾ ਕਿ ਇਹ ਪਾਣੀ ਜੇ ਨਹੀਂ ਲਾਉਂਦੇ ਆ ਤਾਂ ਇੱਧਰ ਜਾ ਕੇ ਫਸਲਾਂ ਬਰਬਾਦ ਕਰਦਾ ਤੇ ਇਹਨੂੰ ਢਾਹ ਲੱਗ ਜਾਂਦੀ ਦਰਿਆ ਨੂੰ।
ਵੀ ਉੱਥੋਂ ਪਾਣੀ ਐਵੇਂ ਨੂੰ ਲੈ ਜਾਂਦਾ ਸੀ।
ਰਹਿੰਦਾ ਸੀ, ਇੱਧਰ ਨਹੀਂ ਆਉਂਦਾ ਸੀ।
ਅੱਛਾ, ਫਿਰ ਇਹ ਰੋੜਨ ਕਰਕੇ ਹੋ ਗਿਆ ਸਾਰਾ।
ਜਿਹੜਾ ਬੇੜਾ ਉੱਤੇ ਉੱਧਰੋਂ ਲਿਆਉਂਦੇ ਸੀ, ਉਹ ਇੱਧਰ ਨੂੰ ਚੱਲ ਪਿਆ ਸੀ, ਪਾਣੀ ਦਾ ਵਹਾਅ ਜ਼ਿਆਦਾ ਸੀਗਾ ਤੇ
ਉਹ ਬੇੜਾ ਤੁਸੀਂ ਜਿਹੜਾ ਕਹਿੰਦੇ ਇੱਥੋਂ ਚੱਲਦਾ ਫਿਰ ਉਹ?
ਉਹ ਬਸ ਇੱਥੋਂ ਲੰਘਦੇ ਟਰੈਕਟਰ।
ਉਹ ਇੱਥੋਂ ਹੀ ਲੰਘਦੇ ਜੀ। ਕਿੰਨੀ ਪੈਲੀ ਅੱਗੇ ਆਪਣੀ?
ਨਹੀਂ, ਸਾਰੇ
ਆਬਾਦ ਕਿੰਨੀ ਆ ਆਬਾਦ?
ਸਾਰੀ ਪਾ ਕੇ ਉਹ ਦੋਨੋਂ
ਤੇਈ ਸੌ ਸੱਠ ਕਿੱਲਾ ਸਾਰਾ ਹੈ।
ਨਹੀਂ,
ਸਤਾਰਾਂ ਸੌ ਕਿੱਲਾ ਬਾਬ ਹੈ।
ਇਹ ਇਕੱਲੀ ਸਤਾਰਾਂ ਕਿੱਲਾ ਜੀ ਗਜਨੀ ਵਾਲੇ ਦੀ ਆ,
ਨਹੀਂ, ਉਹ ਰਾਜ ਉਹ ਬਾਕੀ ਦੀ ਗੱਲ ਕਰ।
ਮਤਲਬ ਸਾਰੇ ਲੋਕਾਂ ਦਾ ਫਿਰ ਰਸਤਾ ਇਹੀ ਹੈ ਇੱਥੋਂ ਦਾ।
ਤੁਹਾਨੂੰ ਪਤਾ ਸਾਡੀ ਪੈਲੀ ਵੀ ਇੱਥੇ ਸੀ?
ਮੈਂ ਕਹਿੰਦਾ ਪੰਜ ਹਜ਼ਾਰ ਏਕੜ।
ਕਿ ਨਹੀਂ ਪਤਾ? ਪਤਾ।
ਰਾਜਾ ਰਾਏ ਫਾਰੂ ਵਾਲਾ ਸਾਰਿਆਂ ਦੀ ਅੱਗੇ ਹੈਗੀ।
ਮਤਲਬ ਇਹ ਸਾਰੇ ਲੋਕਾਂ ਦਾ ਫਿਰ ਰਸਤਾ ਇੱਥੋਂ
ਸਾਰਿਆਂ ਦੀ ਮੰਗ ਇਹ ਵੀ ਬਾਹਲਾ ਅੱਗੇ ਨਹੀਂ ਪੁਲ ਬਣਾ ਸਕਦੇ, ਇੱਧਰ ਨਹੀਂ ਬਣਾ ਸਕਦੇ, ਇੱਕ ਬਣ ਜਾਏ। ਤੇ ਜਦੋਂ ਕਿਤੇ ਜੰਗ ਲੱਗਦੀ ਤਾਂ ਉਸ ਵੇਲੇ ਇੱਕ ਵਿੱਚੋਂ ਰੱਖਿਆ ਜਾਂਦਾ ਕਿ ਇੱਕ ਦਰ ਦਾ ਜਿਹੜਾ ਉਹ ਡੇਗਿਆ ਜਾ ਸਕਦਾ ਪੁਲ। ਪਰ ਫੌਜ ਇਸ ਚੀਜ਼ ਨੂੰ ਬੜਾ ਮਨਾ ਕਰਦੀ ਹੈ। ਪਰ ਇਹਦੇ ਨਾਲ ਕੀ ਫੌਜ ਲੜਾਈਆਂ ਰਹਿ ਗਈਆਂ ਕਿਤੇ ਅੱਜ ਕੱਲ੍ਹ ਦੂਜੀਆਂ?
ਦੇਖੋ, ਗੱਲ ਇਹ ਹੈ ਐਮਐਲਏ ਸਾਹਿਬ, ਆਪਾਂ ਨੂੰ ਵੀ ਪਤਾ ਲੜਾਈਆਂ ਤੋਂ ਰਹਿ ਨਹੀਂ ਗਈਆਂ, ਪਰ ਫੌਜ ਦੀ ਪਰਮਿਸ਼ਨ ਹਰ ਇੱਕ ਗੱਲ ਦੇ ਵਿੱਚ ਜ਼ਰੂਰੀ ਹੈ। ਆਪਾਂ ਕਰ ਲਾਂਗੇ ਕੋਸ਼ਿਸ਼, ਜੇ ਫੌਜ ਨੇ ਅਲਾਉ ਕੀਤਾ ਤਾਂ ਆਪਾਂ ਨੂੰ ਕੀ ਇਤਰਾਜ਼ ਹੈ? ਲੋਕਾਂ ਨੂੰ ਐਡੀ ਵੱਡੀ ਰਾਹਤ ਮਿਲਦੀ ਹੈ ਤਾਂ ਆਪਾਂ ਨੂੰ ਇਹਦੇ 'ਚ ਕੀ ਇਤਰਾਜ਼ ਹੈ? ਪਰ ਜੇ ਕਹੀਏ ਵੀ ਮਿਲਟਰੀ ਤੋਂ ਉੱਪਰ ਦੀ ਹੋ ਕੇ ਬਣਾ ਦਾਂਗੇ, ਉਹ ਪੋਸੀਬਲ ਨਹੀਂ ਹੈ। ਉਹ ਆਪਾਂ ਦੇਖ ਲਾਂਗੇ, ਸਾਰਾ ਬਣਾ ਲਾਂਗੇ।
ਉਹ ਸਾਡੇ ਵੀ ਉਧਰ ਚੱਕਰ ਪਿਆ ਸੀ ਜੀ, ਹਰਜੋਤ ਬੈਂਸ ਜੀ ਆਏ ਸੀ, ਉਹ ਕਾਲੂ ਵਾਲੇ ਟਿੰਡੀ ਵਾਲੇ ਦਾ ਪਿੰਡ ਹੀ ਦਰਿਆ 'ਚ।
ਅੱਛਾ, ਇਹ ਕੋਈ ਊਂ ਅਫੈਕਟਡ ਤਾਂ ਨਹੀਂ ਕੋਈ, ਮਤਲਬ ਕਨੈਕਟੀਵਿਟੀ ਕਿਤੇ ਨਾ ਹੋਵੇ ਪਿੰਡ ਦੇ ਲੋਕਾਂ ਦੀ? ਪਿੰਡ ਤੇ ਸੇਫ ਆ ਸਾਰਾ?
ਪਿੰਡ ਸੇਫ।
ਪਿੰਡ ਸੇਫ।
ਪਰਲੇ ਪਾਸੇ ਜਿਹੜੇ ਘਰ ਨੇ
ਹੈਗੇ ਉਹ ਵੀ ਸੇਫ ਨੇ, ਇੱਧਰ ਵੀ ਸੇਫ ਨੇ, ਸਿਰਫ ਆਉਣ ਜਾਣ ਦੀ।
ਉੱਥੇ ਤਾਂ ਕਿਤੇ ਪਾਣੀ ਨਹੀਂ ਗਿਆ?
ਨਹੀਂ, ਤੇਈ ਚ ਜਦੋਂ ਪਾਣੀ ਆ ਸਾਰਾ
ਹੈਗੇ ਆ, ਉਹ ਇੱਧਰ ਵਾਪਸੀ ਆਏ ਆ, ਘਰ ਦਾ ਸਾਹਮਣੇ ਹੈਗੇ ਆ ਜਿਵੇਂ ਉਹ ਹੈ, ਪਰ ਉਹ ਫਿਰ ਉੱਥੇ ਲੇਡੀਜ਼ ਨਹੀਂ ਹੈਗੀਆਂ।
ਲੋਕਲ ਕਿਹੜੇ ਬੰਦੇ? ਲੋਕਲ ਤੁਸੀਂ ਹੈਗੇ ਆ? ਦੱਸੋ ਫਿਰ ਜਿਹੜੀ ਗੱਲ।
ਇਹ ਘਰ ਤੁਹਾਡੇ ਨੇ ਉਧਰ?
ਹਾਂਜੀ, ਆਪਣੇ ਪਿੰਡ ਦੇ ਹੀ।
ਅੱਛਾ।
ਜ਼ਮੀਨ ਇਕੱਲੀ ਸਾਡੇ ਪਿੰਡ ਦੀ ਅਠਾਰਾਂ ਸੌ ਏਕੜ ਜਿਹੜੀ ਆਬਾਦ ਹੀ ਝੋਨਾ, ਕਣਕ, ਦੂਜਾ ਝੋਨਾ, ਅਰਬੀ ਵਗੈਰਾ।
ਇੱਕ ਸਾਡੀ ਹੋਰ ਬੇਨਤੀ ਹੈ ਜੀ, ਦੋ ਹਜ਼ਾਰ ਸਾਲ ਸੱਤ ਜ਼ਮੀਨਾਂ ਸਾਡੀਆਂ ਸਾਰੀਆਂ ਪੱਕੀਆਂ ਕੀਤੀਆਂ ਗਈਆਂ।
ਹਾਂਜੀ।
ਪੋਲਾ ਨਾਲ ਸੰਬੰਧ ਪਾਣੀ ਨਾਲ
ਹੋਰ ਵੀ ਪਾਣੀ ਪੱਕੀਆਂ ਕੀਤੀਆਂ ਗਈਆਂ ਸੀ, ਉਹਨੂੰ ਫਿਰ ਤੋੜਿਆ ਗਿਆ ਚੰਡੀਗੜ੍ਹ ਦੇ ਮਸਲੇ ਤੇ। ਇਹ ਸਾਨੂੰ ਤੁਰੰਤ ਗਰਦੌਰੀ ਹੋਣੀ ਚਾਹੀਦੀ, ਸਾਨੂੰ ਮੁਆਵਜ਼ਾ ਦਵਾਇਆ ਜਾਵੇ। ਇੱਕ ਪੈਸਾ ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਅਸੀਂ ਸਾਡੇ ਕੋਲ ਰਜਿਸਟਰੀਆਂ ਨੇ ਪੁਰਾਣੀਆਂ।
ਦੇਖ ਲਿਓ, ਇਹਨਾਂ ਦਾ ਦੋ ਹਜ਼ਾਰ ਤੇਈ ਦਾ ਮਾਮਲਾ ਵੀ ਹੈ। ਇਹ ਤੁਹਾਡੇ ਲਿਖਿਆ ਹੋਇਆ
ਹਾਂਜੀ, ਸਭ ਲਿਖਿਆ ਜੀ ਉੱਪਰ ਇਹਦੇ, ਜੋ ਸਾਡੇ ਜ਼ਮੀਨਾਂ ਸੰਬੰਧਿਤ ਹੈ, ਜੋ ਸਾਨੂੰ ਇੱਧਰ ਬਾਹਰ ਜਾਂਦੇ ਆ ਸਾਡੇ ਨਾਲ ਲਾਈਫ।
ਇੱਕ ਤਾਂ ਇਹ ਪਰਸਿਊ ਕਰ ਲਓ ਵੀ ਜੇ ਆਪਾਂ ਨੂੰ ਮਿਲਟਰੀ ਅਲਾਉ ਕਰ ਦਿੰਦੀ ਹੈ, then ਆਪਾਂ ਨੂੰ ਕੋਈ ਇਤਰਾਜ਼ ਨਹੀਂ। ਇਹਨਾਂ ਦਾ ਇਹ ਕਰ ਲਓ ਵੀ ਇਹ ਪੁਲ ਦੀ ਡਿਮਾਂਡ ਹੈਗੀ ਲੋਕਾਂ ਦੀ, ਮਿਲਟਰੀ ਨੂੰ ਲਿਖਣਾ ਪਊ ਆਪਾਂ ਤਾਂ ਪਹਿਲਾਂ।
ਸਰ।
ਜੇ ਮਿਲਟਰੀ ਵਾਲੇ ਅਲਾਉ ਕਰਨਗੇ, ਆਪਾਂ ਕਰ ਲਾਂਗੇ ਇਹਨਾਂ ਦਾ। ਆਹ ਦੇਖ ਲਓ ਇਹਨਾਂ ਦੇ ਜਿਹਦੇ ਤੇਈ ਵਾਲੀਆਂ ਵੀ। ਉਹ ਗਰਦੌਰੀ ਕਰਾਂਗੇ, ਮੁਆਵਜ਼ਾ ਦੇਵਾਂਗੇ, ਫਸਲ ਦੀ ਤਾਂ ਛੱਡੋ। ਕੋਈ ਹੋਰ ਕਿਸੇ ਚੀਜ਼ ਦੀ ਕਮੀ?
ਇਹ ਸਰ ਹੁਣ ਤਾਂ ਪਾਣੀ ਜੇ ਵਧਿਆ ਨਹੀਂ ਨਹੀਂ, ਟੁੱਟਣ ਕਰਕੇ ਨਾ ਅੱਗੇ ਜਿਹੜਾ ਇਸ ਚੀਜ਼ ਦਾ ਪ੍ਰਭਾਵ ਪੈ ਰਿਹਾ, ਤੇ ਅੱਗੇ ਜੇਕਰ ਨੋਚਾਂ ਤਿੰਨ ਤੋਂ ਚਾਰ ਹੋਰ ਬਣ ਜਾਣ,
ਇਹ ਹੋ ਗਈ ਗੱਲ।
ਇੱਕ ਸਰ ਆਪਣੇ
ਜ਼ਮੀਨਾਂ ਬਚ।
ਗੁਰੂ ਹਰਸਹਾਏ ਦੇ ਗਜਨੀ ਵਾਲਾ ਇਲਾਕੇ 'ਚ ਆਏ ਹਾਂ ਤੇ ਕੀ ਸਮੱਸਿਆ?
ਤੇ ਕੀ ਸਰਕਾਰ ਵੱਲੋਂ ਕੀ ਪ੍ਰਯਾਸ ਕੀਤੇ ਜਾ ਰਹੇ ਨੇ?
ਦੇਖੋ, ਪਿੰਡ ਗਜਨੀਵਾਲਾ ਦੇ ਵਿੱਚ ਅਸੀਂ ਆਏ ਹਾਂ ਦੇਖਣ। ਐਮਐਲਏ ਸਾਹਿਬ ਇੱਥੋਂ ਦੇ ਫੌਜਾ ਸਿੰਘ ਸਰਾਰੀ ਜੀ ਨੇ, ਰਣਵੀਰ ਸਿੰਘ ਭੁੱਲਰ ਜੀ ਨੇ ਤੇ ਰਜਨੀਸ਼ ਦਹੀਆ ਜੀ ਨੇ, ਇਹ ਸਾਡੇ ਐਮਐਲਏ ਸਾਹਿਬਾਨ ਜਿਨ੍ਹਾਂ ਦਾ ਸਾਰਾ ਹਲਕਾ ਪੈਂਦਾ ਇਹ, ਤੇ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਦਿੱਕਤ ਆਈ ਹੈ ਪਾਣੀ ਦੀ, ਉਹ ਸਾਰਾ ਦੇਖਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸੋ ਇੱਥੇ ਵੀ ਪਾਣੀ ਦਾ ਦੇਖੋ ਬਹਾਅ ਹੈ ਜਿਹੜਾ ਬਹੁਤ ਤੇਜ਼ ਹੈ ਤੇ ਪਾਣੀ ਆਇਆ ਵੀ ਬਹੁਤ ਹੈ। ਹੁਣ ਆਹ ਦੇਖੋ ਕਿੱਡੀ ਆ, ਤੁਸੀਂ ਦੇਖੋ ਆਹ ਜਿਹੜੀ ਨੋਚ ਹੈ ਕਿੰਨੀ ਸਟਰੈਂਥਨਿੰਗ ਹੈ ਇਸ ਦੀ, ਪਰ ਪਾਣੀ ਇੰਨਾ ਆ ਗਿਆ ਕਿ ਉਹ ਸਾਰੀ ਜਿਹੜੀ ਨੋਚ ਹੈ ਉਹ ਸਾਰੀ ਰੁੜ ਗਈ ਹੈ। ਸੋ ਪਾਣੀ ਜ਼ਿਆਦੇ ਆਣ ਕਰਕੇ ਕਈ ਗੱਲਾਂ ਬਸ ਤੋਂ ਬਾਹਰ ਹੋ ਗਈਆਂ, ਪਰ ਹੁਣ ਇਹਦੇ ਪਿੱਛੇ ਇਹ ਸਾਡਾ ਆਉਣ ਦਾ ਮਤਲਬ ਇਹ ਹੈ ਵੀ ਜਿੱਥੇ ਕਿਤੇ ਹੁਣ ਕਮੀ ਪੇਸ਼ੀ ਹੈ, ਇੱਕ ਤੇ ਉਹਦਾ ਪਤਾ ਲੱਗਣਾ। ਮੇਰੇ ਨਾਲ ਸਾਰੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰੱਤਾ ਜੀ ਤੇ ਸਾਡੇ ਸਾਰੇ ਜਿਹੜੇ ਡਰੇਨੇਜ ਦੇ ਤੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਵੀ ਸਾਡੇ ਨਾਲ ਆਏ ਆ, ਤਾਂ ਕਿ ਇਹਨਾਂ ਗੱਲਾਂ ਦਾ ਪਤਾ ਲਾਇਆ ਜਾ ਸਕੇ ਵੀ ਜਿੱਥੇ ਕਮੀ ਸੀ, ਜਿੱਥੇ ਕਮੀ ਕਰਕੇ ਕੋਈ ਦਿੱਕਤ ਆਈ ਹੈ, ਉਹਨਾਂ ਕਮੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕੀਤਾ ਜਾਵੇ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਤੇ ਦੂਜੀ ਲੋਕਾਂ ਨਾਲ ਹਮਦਰਦੀ ਜਤਾਉਣ ਦੇ ਲਈ ਵੀ, ਤੇ ਕਿਸੇ ਨੂੰ ਕੋਈ ਤਕਲੀਫ ਆਉਂਦੀ ਹੈ। ਹੁਣ ਕਈ ਡਿਸਕਨੈਕਟ ਹੋ ਗਏ ਲੋਕ, ਕਈ ਪਿੰਡ ਅਜਿਹੇ ਨੇ ਜਿੱਥੇ ਸਾਰੀ ਪਾਣੀ ਆਲੇ ਦੁਆਲੇ ਹੋ ਗਿਆ, ਲੋਕੀ ਡਿਸਕਨੈਕਟ ਹੋਏ ਨੇ, ਤੇ ਉਹਨਾਂ ਨੂੰ ਸਾਡੇ ਡੀਸੀ ਮੈਡਮ ਨਾਲ ਨੇ, ਸਾਡੇ ਐਸਐਸਪੀ, ਸਾਰੇ ਅਧਿਕਾਰੀ ਨੇ ਜਿਹੜੇ ਉਹ ਸਾਰੇ ਨਾਲ ਆਏ ਹੋਏ ਆ। ਸੋ ਸਾਰਾ ਐਡਮਿਨਿਸਟ੍ਰੇਸ਼ਨ ਤੇ ਸਾਰਾ ਡਿਪਾਰਟਮੈਂਟ ਸਾਰਾ ਹੁਣ ਦੀ ਘੜੀ ਜੋ ਆਪਣੀ ਵਕਤ ਦੀ ਜ਼ਰੂਰਤ ਹੈ ਉਹ ਇਹੀ ਹੈ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸੋ ਉਹਦੇ ਲਈ ਸਾਰੇ ਪ੍ਰਯਾਸ ਅਸੀਂ ਕਰ ਰਹੇ ਹਾਂ। ਬਕਾਇਦਾ ਸਾਰੇ ਜ਼ਿਲ੍ਹੇ ਨੂੰ ਸੈਕਟਰਾਂ ਦੇ ਵਿੱਚ ਵੰਡ ਕੇ ਅਸੀਂ ਹਰ ਅਫੀਸਰ ਦੀ ਹਰ ਸੈਕਟਰ ਵਾਈਜ਼ ਡਿਊਟੀ ਨਹੀਂ ਲਾਈ, ਉਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਜਿੱਥੇ ਵੀ ਕਿਤੇ ਡਿਊਟੀ ਹੈ ਉਹਦੀ ਜ਼ਿੰਮੇਵਾਰੀ ਹੈ ਕਿ ਉਸ ਏਰੀਏ ਦੇ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸਾਨੇ ਮੈਡੀਕਲ ਸੈਂਟਰ ਖੋਲ੍ਹੇ ਆ, ਜਗ੍ਹਾ ਜਗ੍ਹਾ ਤੇ ਡਾਕਟਰ ਬੈਠੇ ਆ। ਇੱਥੇ ਤਰੇਹਠ ਜਗ੍ਹਾ ਤੇ ਅਸੀਂ ਮੈਡੀਕਲ ਟੀਮਾਂ ਬਿਠਾਈਆਂ ਹੋਈਆਂ ਨੇ। ਇਸੇ ਤਰ੍ਹਾਂ ਪਸ਼ੂਆਂ ਦੇ ਡਾਕਟਰ ਜਿਹੜੇ ਬੈਠੇ ਆ, ਤੇ ਪੀਣ ਵਾਲੇ ਪਾਣੀ ਦੀ, ਖਾਣ ਪੀਣ ਦੇ, ਰਾਸ਼ਨ ਪਾਣੀ ਦੀ, ਉਹ ਸਾਰਾ ਬਰਾਬਰ ਉੱਥੇ ਤੱਕ ਪਹੁੰਚਾਇਆ ਜਾ ਰਿਹਾ ਹੈ। ਤੇ ਕੰਟਰੋਲ ਰੂਮ ਸਥਾਪਿਤ ਕੀਤਾ ਹੋਇਆ ਹੈ, ਕਿਸੇ ਵੀ ਸਮੇਂ ਕੋਈ ਵੀ ਜਿਸ ਨੂੰ ਲੋੜ ਹੈ ਤਾਂ ਕੰਟਰੋਲ ਰੂਮ ਤੇ ਰਾਬਤਾ ਕਾਇਮ ਕਰ ਸਕਦਾ ਤੇ ਉਹਨੂੰ ਨਾਲ ਦੀ ਨਾਲ ਜਿਹੜੀ ਰਾਹਤ ਹੈ ਉਹ ਪਹੁੰਚਾਈ ਜਾ ਰਹੀ ਹੈ। ਕੱਲ ਮੈਂ ਇੱਥੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਸੀ, ਉੱਥੇ ਵੀ ਅਸੀਂ ਇਸੇ ਤਰ੍ਹਾਂ ਸਾਰਾ ਕੀਤਾ ਤੇ ਸਾਰੇ ਅਧਿਕਾਰੀਆਂ ਨੂੰ ਇਹ ਵੀ ਨਿਰਦੇਸ਼ ਦਿੱਤੇ ਆ, ਡੀਸੀ ਮੈਡਮ ਨੂੰ ਕਿਹਾ ਕਿ ਜਿੰਨੇ ਲੋਕ ਅਫੈਕਟਡ ਨੇ ਅਸੀਂ ਉਹਨਾਂ ਦੇ ਫੋਨ ਨੰਬਰ ਸਾਡੇ ਲਵੇ ਨੇ, ਅਸੀਂ ਉਹਨਾਂ ਨੂੰ ਖੁਦ ਵੀ ਫੋਨ ਕਰਕੇ ਪੁੱਛ ਰਹੇ ਹਾਂ ਤੇ ਉਹਨਾਂ ਲਵੇ ਸਾਡੇ ਅਧਿਕਾਰੀਆਂ ਦੇ ਫੋਨ ਨੇ।
ਸੋ ਕਿਸੇ ਸਮੇਂ ਉਹ ਰਾਬਤਾ ਕਰ ਸਕਦੇ ਨੇ। ਸੋ ਅੱਜ ਦੀ ਘੜੀ ਸਿਰਫ ਇਹ ਹੈ ਤੇ ਉਹਦੇ ਨਾਲ ਪੰਜਾਬ ਸਰਕਾਰ ਹੈ ਜਿਹੜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ, ਸਾਰੇ ਕਦਮ ਕਦਮ ਦੀ ਖਬਰ ਲੈ ਰਹੇ ਨੇ। ਸੋ ਅਸੀਂ ਇਹ ਸਾਰੇ ਲਈ ਆਏ ਹੋਏ ਹਾਂ ਤੇ ਲੋਕਾਂ ਨੇ ਸੰਤੁਸ਼ਟੀ ਵੀ ਜ਼ਾਹਰ ਕੀਤੀ ਹੈ, ਕਿਉਂ ਇਹ ਤਾਂ ਦੇਖੋ ਸਾਰੇ ਜਾਣਦੇ ਨੇ ਕਿ ਜੋ ਬਰਸਾਤ ਹੋ ਰਹੀ ਹੈ, ਜੋ ਮੀਂਹ ਆ ਰਹੇ ਨੇ, ਪਾਣੀ ਜ਼ਿਆਦਾ ਆ ਰਿਹਾ ਹੈ, ਇਹ ਕਿਸੇ ਦੇ ਹੱਥ ਵੱਸ ਨਹੀਂ ਹੈ, ਪਰ ਜੋ ਸਾਡੇ ਹੱਥ ਵੱਸ ਹੈ ਉਹ ਅਸੀਂ ਕਰ ਰਹੇ ਹਾਂ ਤੇ ਲੋਕ ਇਸ ਤੋਂ ਸੰਤੁਸ਼ਟ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੇ ਗਿਰਦਾਵਰੀਆਂ ਵਗੈਰਾ ਕਰਾ ਕੇ ਉਹ ਸਾਰਾ ਮੁਆਵਜ਼ੇ ਦਾ ਵੀ ਪ੍ਰਬੰਧ ਕਰਾਂਗੇ ਤੇ ਹਰ ਚੀਜ਼ ਕਿਸੇ ਨੂੰ ਤਕਲੀਫ ਨਾ ਹੋਵੇ, ਇਸ ਚੀਜ਼ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ।